ਦੋ ਹਜ਼ਾਰ ਪੰਦਰਾਂ ਮਾਡਲ ਆਈ ਟਵੰਟੀ ਆਸਤਾ, ਬਹੁਤ ਛੋਟਾ ਜਿਹਾ ਰੇਟ ਆ ਗੱਡੀ ਦਾ, ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਆਪਾਂ ਪੰਦਰਾਂ ਮਾਡਲ ਕਾਰ ਦਵਾਂਗੇ, ਜਿਹਨੇ ਦੋ ਹਜ਼ਾਰ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਪੰਦਰਾਂ ਮਾਡਲ ਕਾਰ।
ਓਕੇ ਵੀਰੇ ਦੇ ਹਾਂ
ਕੀ ਵੀਰੇ, ਕਰੂਜ਼ ਚਾਹੀਦੀ ਹੈ, ਕਰੂਜ਼ ਚਾਹੀਦੀ ਹੈ, ਕਰੂਜ਼ ਚਾਹੀਦੀ ਹੈ। ਆਪਾਂ ਆਪਾਂ ਦੋ ਲੱਖ ਰੁਪਏ ਦੀ ਕਾਰ ਦੇਣੀ ਹੈ, ਸਿਰਫ ਔਰ ਸਿਰਫ ਦੋ ਲੱਖ ਰੁਪਏ ਦੀ, ਗਿਆਰਾਂ ਮਾਡਲ, ਪਹਿਲੇ ਨਾਂ ਦੀ ਕਾਰ।
ਮਸਲਾ ਸਾਰਾ ਰੇਟਾਂ ਦਾ। ਮਾਡਲ ਕਿੰਨਾ? ਲਓ, ਇੰਸ਼ੋਰੈਂਸ ਇਹਦੀ ਪਈ ਹੋਈ ਆ ਥਰਡ ਪਾਰਟੀ।
ਹਾਂਜੀ ਹਾਂਜੀ
ਬਾਕੀ ਇਹਦਾ
ਬਹੁਤ ਸੋਹਣੀ ਕਾਰ ਹੈ ਜੀ, ਫੈਮਿਲੀ ਕਾਰ ਹੈ, ਵਧੀਆ ਕਾਰ ਹੈ। ਠੀਕ ਹੈ ਜੀ, ਅਠਾਈ ਤੱਕ ਪਾਸ ਹੈ, ਦੋ ਹਜ਼ਾਰ ਅਠਾਈ ਤੱਕ ਦਵਾਂਗੇ ਜੀ। ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਕਾਰ ਮਿਲੂਗੀ ਜੀ ਤੁਹਾਨੂੰ।
ਲਓ ਵੀ ਮਿੱਤਰੋ, ਇੱਕ ਲੱਖ
ਦੋ ਹਜ਼ਾਰ ਸਤਾਰਾਂ ਮਾਡਲ, ਦੂਜੇ ਨਾਂ ਦੀ ਕਾਰ, ਇੰਸ਼ੋਰੈਂਸ ਗੱਡੀ ਦੀ ਥਰਡ ਪਾਰਟੀ ਹੈ ਜੀ।
ਓਕੇ।
ਦੋ ਲੱਖ ਪੈਂਤੀ ਹਜ਼ਾਰ ਦੀ ਯੈਸ ਨੋ ਕਾਰ ਮਿਲਣੀ ਹੈ। ਦੋ ਲੱਖ ਸਵਾ ਦੋ ਸਵਾ ਦੋ ਆਪਾਂ ਲੋਨ ਕਰਾ ਦਾਂਗੇ, ਸਿਬਲ ਹੋਣਾ ਚਾਹੀਦਾ ਬਹੁਤ ਵਧੀਆ।
ਹੋਰ ਫਿਰ ਮੇਰੇ ਸੋਹਣੇ ਸੁਨੱਖੇ ਭਰਾਵੋ, ਅੱਜ ਫੇਰ ਆਪਾਂ ਬਹੁਤ ਹੀ ਤਗੜਾ ਸਟਾਕ ਲੈ ਕੇ ਤੁਹਾਡੇ ਲਈ ਆ ਗਏ ਆ। ਸਭ ਤੋਂ ਪਹਿਲਾਂ ਤਾਂ thank you so ਮੱਚ ਆ ਤੁਹਾਡੇ ਸਾਰਿਆਂ ਦਾ ਕਿ ਸਾਡੀਆਂ ਵੀਡੀਓਜ਼ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ ਤੇ ਆਪਣੇ ਛੋਟੇ ਭਰਾ ਨੂੰ ਇੰਨੀ ਜ਼ਿਆਦਾ ਸਪੋਰਟ ਕਰਦੇ ਹੋ, ਤੇ ਆਪਾਂ ਵੀ ਫਿਰ ਉਸ ਚੀਜ਼ ਦਾ ਤੁਹਾਡਾ ਪੂਰਾ ਮੁੱਲ ਤਾਰਾਂਗੇ ਜੇ ਤੁਸੀਂ ਸਾਡੇ ਤੇ ਵਿਸ਼ਵਾਸ ਕਰਦੇ ਹੋ। ਆਪਾਂ ਨਾ ਮੀਂਹ ਦੇਖਣਾ, ਨਾ ਹਨੇਰੀ ਦੇਖਣੀ, ਨਾ ਗਰਮੀ ਦੇਖਣੀ, ਤੁਹਾਨੂੰ ਦਿਖਾਣੀਆਂ ਆਪਾਂ ਗੱਡੀਆਂ, ਸੋਹਣੀਆਂ ਤੋਂ ਸੋਹਣੀਆਂ ਗੱਡੀਆਂ ਦਿਖਾਵਾਂਗੇ। ਤੇ ਅੱਜ ਦੀ ਵੀਡੀਓ ਫੇਰ ਦੁਬਾਰਾ ਤੋਂ ਸਪੈਸ਼ਲ ਹੋਣ ਜਾ ਰਹੀ ਆ। ਉਹਦਾ ਰੀਜ਼ਨ ਤੁਹਾਨੂੰ ਤਾਂ ਦੱਸਦਾ ਵਾਂ ਕਿਉਂਕਿ ਆਪਾਂ ਦੁਬਾਰਾ ਉਹੀ ਕਾਰ ਬਾਜ਼ਾਰ ਤੇ ਪਹੁੰਚ ਗਏ ਆ ਜਿਹੜੇ ਕਾਰ ਬਾਜ਼ਾਰ ਦੀ ਵੀਡੀਓ ਨੂੰ ਤੁਸੀਂ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ ਵੀ ਭਾਈ ਹੁਣਾਂ ਦਾ ਵਿਹੜਾ ਖਾਲੀ ਹੋ ਗਿਆ।
ਬੇੜਾ ਖਾਲੀ ਹੋ ਗਿਆ, ਬਾਈ ਨੂੰ ਆਪਾਂ ਦੁਬਾਰਾ ਫਿਰ ਬੁਲਾਇਆ ਕਿ ਆਓ ਇੱਕ ਵਾਰੀ ਹੋਰ।
ਕੀ ਹਾਲ ਚਾਲ ਭਾਈ?
ਬਹੁਤ ਵਧੀਆ ਵੀਰੇ, ਬਹੁਤ ਵਧੀਆ,
ਸੁਨੀਲ ਭਾਈ ਆਪਣੇ ਨਾਲ ਨੇ। ਤੇ ਵੀਰੇ ਅੱਜ ਫੇਰ ਤੋਹਫੇ ਲੈ ਆਏ ਆਪਾਂ।
ਬਹੁਤ ਸੋਹਣੇ ਸੋਹਣੇ ਤੋਹਫੇ ਆਏ ਨੇ ਐਤਕੀ, ਆਪਣੇ ਕੋਲ ਮਾਲ ਹੋਰ ਵੱਧ ਆ ਗਿਆ, ਨਾਲੇ ਵਧੀਆ ਵਧੀਆ ਕਾਰਾਂ ਬਹੁਤ ਸੋਹਣੇ ਰੇਟਾਂ 'ਤੇ ਤੁਹਾਨੂੰ ਦਵਾਂਗੇ।
ਲਓ ਵੀ ਤੁਸੀਂ ਬਸ ਅੱਜ ਦੀ ਵੀਡੀਓ 'ਚ ਐਂਡ ਤੱਕ ਬਣੇ ਰਹੋ, ਅੱਜ ਸਿਰਾ ਲਾ ਦੇਣਾ ਰੇਟਾਂ ਵਾਲਾ, ਰੇਟਾਂ ਵਾਲਾ ਬਿਲਕੁਲ ਮਸਲਾ ਹੱਲ ਹੋ ਜਾਣਾ ਤੁਹਾਡਾ। ਤੇ ਸਭ ਤੋਂ ਪਹਿਲਾਂ ਆਪਾਂ ਤੋਹਫੇ ਤੋਂ ਸ਼ੁਰੂਆਤ ਕਰ ਲੈਂਦੇ ਫਿਰ, ਹਨਾ?
ਤੋਹਫਾ ਜੀ, ਤੋਹਫਾ, ਤੋਹਫਾ, ਤੋਹਫਾ।
ਆਇਓ ਫਿਰ।
ਦੋ ਹਜ਼ਾਰ ਪੰਦਰਾਂ ਮਾਡਲ ਆਈ ਟਵੰਟੀ ਆਸਤਾ, ਤੀਜੇ ਨਾਂ ਦੀ ਕਾਰ ਹੈ, ਨੰਬਰ ਐਚ ਆਰ ਹੈ ਗੱਡੀ ਦਾ, ਪੁਸ਼ ਬਟਨ ਸਟਾਰਟ ਹੈ, ਟੌਪ ਐਂਡ ਵੇਰੀਐਂਟ ਹੈ।
ਓਕੇ, ਹਾਂ
ਗੱਡੀ ਦੇ ਟਾਇਰ ਚੈੱਕ ਕਰੋ, ਸੀਟ ਕਵਰ ਚੈੱਕ ਕਰੋ, ਨਵੇਂ ਸੀਟ ਕਵਰ ਨੇ ਗੱਡੀ ਦੇ।
ਲਓ ਵੀ ਮਿੱਤਰੋ,
ਬਹੁਤ ਛੋਟਾ ਜਿਹਾ ਰੇਟ ਆ ਗੱਡੀ ਦਾ, ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਆਪਾਂ ਪੰਦਰਾਂ ਮਾਡਲ ਕਾਰ ਦਵਾਂਗੇ, ਜਿਹਨੇ ਦੋ ਹਜ਼ਾਰ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਪੰਦਰਾਂ ਮਾਡਲ ਕਾਰ।
ਵੀਰੇ ਦੇਖ ਲਓ, ਸਹੀ ਬੋਲ ਰਹੇ ਹੋ?
ਇੰਸ਼ੋਰੈਂਸ ਮੈਂ ਕਿਹਾ ਜੀ ਵੀਰੇ ਪੂਰੀ ਗਰੰਟੀ, ਇੰਜਨ ਗੇਅਰ ਦੀ ਪੂਰੀ ਫੁੱਲ ਗਰੰਟੀ, ਨਵੇਂ ਟਾਇਰ, ਨਵੇਂ ਅਲੋਏ, ਨਵੇਂ ਸੀਟ ਕਵਰ,
ਦੋ ਲੱਖ ਪੈਂਹਠ ਹਜ਼ਾਰ ਮਿੱਤਰੋ, ਸਿਰਫ ਦੋ ਲੱਖ ਪੈਂਹਠ ਹਜ਼ਾਰ ਦੇ ਵਿੱਚ ਆਈ ਟਵੰਟੀ ਦੋ ਹਜ਼ਾਰ ਪੰਦਰਾਂ ਮਾਡਲ।
ਪੰਦਰਾਂ ਮਾਡਲ, ਪੁਸ਼ ਬਟਨ ਸਟਾਰਟ, ਦੋਨੇ ਚਾਬੀਆਂ ਨਾਲ, ਸਰਵਿਸ ਬੁੱਕ ਨਾਲ।
ਲਓ ਵੀ ਮਿੱਤਰੋ, ਦੋਨੋਂ ਚਾਬੀਆਂ ਵੀ ਨਾਲ। ਮੈਂ ਤੁਹਾਨੂੰ ਦੱਸਿਆ ਨਾ ਅੱਜ ਦੀ ਵੀਡੀਓ ਇੰਨੀ ਕੁ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਆ ਨਾ, ਇਦਾਂ ਦੇ ਸੋਹਣੇ ਸੋਹਣੇ ਰੇਟ ਹੋਰ ਮਿਲਨੇ ਆ, ਵੀਡੀਓ ਤੇ ਐਂਡ ਤੱਕ ਬਣੇ ਰਹੋ। ਆ ਜਾਓ ਫਿਰ ਤੁਹਾਨੂੰ ਦੂਜੀ ਕਾਰ ਦਿਖਾਈਏ। ਸਿਆਜ ਆ ਗਈ ਹੁਣ
ਉਸ ਤੋਂ ਬਾਅਦ ਸਿਆਜ ਆ ਗਈ ਜੀ, ਦੋ ਹਜ਼ਾਰ ਚੌਦਾਂ ਮਾਡਲ, ਪਹਿਲੇ ਨਾਂ ਦੀ ਕਾਰ, V D I plus, ਬਹੁਤ ਪਿਆਰੀ ਕਾਰ ਹੈ।
V D I plus.
ਗੱਡੀ ਚੈੱਕ ਕਰਾਓ ਤੁਸੀਂ ਅੰਦਰੋਂ।
ਹੂੰ
ਇਹਦਾ ਵੀ ਬਹੁਤ ਛੋਟਾ ਜਿਹਾ ਰੇਟ ਹੈ, ਚਾਰ ਲੱਖ ਪਚੱਤਰ ਹਜ਼ਾਰ ਆਪਾਂ ਡਿਮਾਂਡ ਕਰਦੇ ਹਾਂ, ਸਾਢੇ ਚਾਰ ਦੀ ਆਪਾਂ ਕਾਰ ਦੇ ਦਾਂਗੇ ਤੁਹਾਨੂੰ, ਯੈਸ ਨੋ।
ਚਾਰ ਲੱਖ ਪੰਜਾਹ ਹਜ਼ਾਰ ਦੇ ਵਿੱਚ ਮਿੱਤਰੋ ਨਹੀਂ ਮਿਲਦੀ ਵੀਰੇ ਬਿਲਕੁਲ।
ਚੌਦਾਂ ਮਾਡਲ ਡਿਜ਼ਾਇਰ ਵੀ ਨਹੀਂ ਮਿਲਦੀ ਜੀ ਆਪਾਂ ਨੂੰ ਇਸ ਰੇਟ ਤੇ, ਆਪਾਂ ਤੁਹਾਨੂੰ ਚੌਦਾਂ ਮਾਡਲ ਸਿਆਜ ਦੇ ਰਹੇ ਹਾਂ, V D I plus, ਪਹਿਲੇ ਨਾਂ ਦੀ ਕਾਰ,
ਲਓ ਵੀ ਮਿੱਤਰੋ, ਜਿਹੜੇ ਵੀ ਮੇਰੇ ਮਿੱਤਰ ਪਿਆਰੇ ਨੇ ਸਡਾਨ ਗੱਡੀ ਸੋਚੀ ਹੋਈ ਆ, ਬਿਲਕੁਲ ਇੰਜਣ ਗੇਅਰ ਦੀ ਸਾਫ ਸੁਥਰੀ।
ਪੂਰੀ ਫੁੱਲ ਗਾਰੰਟੀ ਭਾਜੀ। ਗੱਡੀ ਚੈੱਕ ਕਰੋ, ਬਹੁਤ ਸੋਹਣੀ ਕਾਰ ਹੈ, ਦੇਖੋ ਇੰਨੀ ਪਿਆਰੀ ਕਾਰ ਹੈ, ਸਵਾਦ ਆ ਜਾਂਦਾ।
ਹੂੰ ਸਹੀ ਗੱਲ ਆ। ਲਓ ਵੀ ਮਿੱਤਰੋ,
ਨਵੇਂ ਸੀਟ ਕਵਰ ਨੇ ਗੱਡੀ ਦੇ।
ਕੰਡੀਸ਼ਨ ਚੈੱਕ ਕਰ ਲਓ, ਬਿਲਕੁਲ ਸਾਫ ਸੁਥਰੀ ਗੱਡੀ ਆ, ਕੋਈ ਟੈਨਸ਼ਨ ਲੈਣ ਦੀ ਕਿਸੇ ਭਰਾ ਨੂੰ ਲੋੜ ਨਹੀਂ ਆ। ਬਾਕੀ ਮੇਨ ਇਹੀ ਚੀਜ਼ ਹੁੰਦੀ ਆ ਵੀ ਇਹ ਬੰਦਾ ਗੱਡੀ ਲੈ ਕੇ ਜਾਵੇ ਨਾ, ਉਹਨੂੰ ਸ਼ਾਰਟ ਹੀ ਮਿਲੇ, ਹਨਾ ਬਾਈ? ਸਭ ਤੋਂ ਮੇਨ ਚੀਜ਼।
ਮੈਂ ਕਿਹਾ ਵੀਰੇ, ਪੂਰੀ ਆਪਣੀ ਇੰਜਨ ਗੇਅਰ ਦੀ ਗੱਡੀ ਦੀ ਲੱਗੀ ਵੱਜੀ ਦੀ ਪੂਰੀ ਆਪਣੀ ਗਾਰੰਟੀ ਹੋਊਗੀ ਗੱਡੀ ਦੀ।
ਹੂੰ
ਔਰ ਆਪਣੇ ਰੇਟ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੇ ਰੇਟ ਨੇ, ਬਹੁਤ ਸੋਹਣੇ ਰੇਟ ਨੇ ਆਪਣੇ ਗੱਡੀ ਦੇ।
ਬਿਲਕੁਲ। ਬਾਕੀ ਸਾਰੇ ਆਪਣੇ ਭਰਾ ਸਮਝਦਾਰ ਹੀ ਨੇ, ਸਭ ਨੂੰ ਪਤਾ ਹਨਾ ਵੀ ਰੇਟਾਂ ਦਾ ਕੀ ਆ।
ਨਾਲੇ ਹੈਗੀ ਚੌਦਾਂ ਬਟਾ ਪੰਦਰਾਂ ਆ, ਆਪਾਂ ਚਲੋ ਚੌਦਾਂ ਹੀ ਕਹਿੰਦੇ ਆਪਾਂ, ਹੈਗੀ ਚੌਦਾਂ ਬਟਾ ਪੰਦਰਾਂ ਗੱਡੀ ਹੈ।
ਚੌਦਾਂ ਵਟਾ ਪੰਦਰਾਂ ਵਾ। ਮਾਡਲ ਜ਼ਰੂਰ ਨਾਲ ਧਿਆਨ ਨਾਲ ਸੁਣ ਲਿਓ। ਤਾਂ ਡੀਜ਼ਲ ਦੀ ਪੈਟਰੋਲ?
ਡੀਜ਼ਲ, ਡੀਜ਼ਲ, ਉਹ ਪਹਿਲੀ ਵੀ ਡੀਜ਼ਲ ਸੀ ਆਸਤਾ, ਇਹ ਵੀ ਡੀਜ਼ਲ ਹੈ ਜੀ।
ਡੀਜ਼ਲ ਦੇ ਵਿੱਚ ਆ ਲਓ ਮਿੱਤਰੋ, ਇਹ ਵੀ ਡੀਜ਼ਲ ਦੇ ਵਿੱਚ ਆ, ਬਹੁਤ ਹੀ ਸੋਹਣੀ ਗੱਡੀ ਆ। ਲੋਨ ਕਿੰਨਾ ਕਰਾ ਦੋਗੇ?
ਹਾਂ, ਪੂਰਾ ਲੋਨ ਹੋਣਾ ਗੱਡੀ ਦਾ।
ਪੂਰਾ ਸਿਰਫ?
ਬਾਈ ਜੀ, ਮੈਨੂੰ ਬਹੁਤ ਫੋਨ ਆਉਂਦੇ ਆ ਕਿ ਲੋਨ ਦਾ ਕਿੱਦਾਂ। ਲੋਨ ਦੇਖੋ, ਸਿਬਲ ਸਕੋਰ ਵਧੀਆ ਹੋਣਾ ਚਾਹੀਦਾ, ਬਾਕੀ ਤੁਹਾਡੀ ਸੈਲਰੀ ਸੁਲਰੀ ਵਧੀਆ ਹੋਣੀ ਚਾਹੀਦੀ ਹੈ, ਖਾਤੇ 'ਚ ਪੈਸੇ ਹੋਣੇ ਚਾਹੀਦੇ, ਤਾਂ ਜਾ ਕੇ ਲੋਨ ਹੁੰਦਾ।
ਹਾਂ ਹੂੰ
ਮੈਨੂੰ ਫੋਨ ਆ, ਵੀਰੇ ਲੋਨ ਹੋ ਜਾਊਗਾ ਜੀ, ਲੋਨ ਹੋ ਜਾਊਗਾ। ਲੋਨ ਤਾਂ ਹੋ ਹੀ ਜਾਂਦਾ ਹੈ, ਬਸ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ, ਬਾਕੀ ਤੁਹਾਡਾ ਖਾਤੇ ਦੇ ਵਿੱਚ ਪੈਸੇ ਪੂਏ ਵਧੀਆ, ਸੈਲਰੀ ਸੁਲਰੀ ਵਧੀਆ ਹੋਣੀ ਚਾਹੀਦੀ ਹੈ, ਕਿ ਲੋਨ ਤਾਂ ਆਪਾਂ ਕਰਾਈ ਦੇਵਾਂਗੇ
ਬਿਲਕੁਲ ਬਿਲਕੁਲ। ਸਿਬਲ ਹਰੇਕ ਵੀਡੀਓ 'ਚ ਇਹੀ ਕਹਿੰਦੇ ਆ ਵੀਰੇ, ਸਿਬਲ ਸਕੋਰ ਆਪਣਾ ਤਗੜਾ ਰੱਖਿਆ ਕਰੋ। ਸਾਢੇ ਸੱਤ ਸੌ ਪਲੱਸ ਜੇ ਤੁਹਾਡਾ ਸਿਬਲ ਹੈਗਾ ਨਾ, ਸੱਤ ਸੌ ਤੋਂ ਅੱਠ ਸੌ ਦੇ ਵਿੱਚ ਹਨਾ, ਬਹੁਤ ਸੋਹਣਾ ਸਿਬਲ ਮੰਨਿਆ ਜਾਊਗਾ, ਤੁਹਾਡਾ ਸੋਹਣਾ ਲੋਨ ਹੋ ਜਾਊਗਾ।
ਆਰਾਮ ਨਾਲ।
ਤੇ ਆਹ ਤੁਹਾਨੂੰ ਗੱਡੀ ਦੱਸਤੀ ਆ।
ਹੁਣ ਆਪਾਂ ਐਕਸਯੂਵੀ ਦਿੱਤੀ ਜਿਹਦੀ ਬਾਰਾਂ ਮਾਡਲ, ਪੂਰਾ ਲੋਨ ਹੋ ਗਿਆ ਗੱਡੀ ਤੇ, ਸਵਾ ਤਿੰਨ ਲੱਖ ਪੂਰਾ ਦਾ ਪੂਰਾ ਲੋਨ।
ਹਾਂ, ਜ਼ੀਰੋ। ਫੇਰ ਆਪਣੇ ਤੋਂ ਆ ਗਿਆ ਰਾਕਟ।
ਮੈਂ ਕਿਹਾ ਰੋਕਟ ਵੀਰੇ, ਅੱਜ ਕੱਲ੍ਹ ਦੇ ਮੁੰਡੇ ਬਹੁਤ ਪਸੰਦ ਕਰਦੇ ਨੇ ਕਿ ਵੀਰੇ ਕਰੂਜ਼ ਚਾਹੀਦੀ ਹੈ, ਕਰੂਜ਼ ਚਾਹੀਦੀ ਹੈ, ਕਰੂਜ਼ ਚਾਹੀਦੀ ਹੈ।
ਹਾਂ,
ਆਪਾਂ ਰੇਟਾਂ ਦਾ ਬਹੁਤ ਸੋਹਣੇ ਰੇਟ ਤੇ ਹੈ।
ਮਸਲਾ ਸਾਰਾ ਰੇਟਾਂ ਦਾ,
ਗਿਆਰਾਂ ਮਾਡਲ, ਪਹਿਲੇ ਨਾਂ ਦੀ ਕਾਰ, ਸਨਰੂਫ ਵਾਲੀ, ਸਿਰਫ ਆਪਾਂ ਦੋ ਲੱਖ ਰੁਪਏ ਦੀ ਕਾਰ ਦੇਣੀ ਹੈ, ਸਿਰਫ ਔਰ ਸਿਰਫ ਦੋ ਲੱਖ ਰੁਪਏ ਦੀ, ਗਿਆਰਾਂ ਮਾਡਲ, ਪਹਿਲੇ ਨਾਂ ਦੀ ਕਾਰ।
ਸਨਰੂਫ ਵਾਲੀ ਆ। ਮਾਡਲ ਕਿੰਨਾ? ਲਓ ਵੀ ਮਿੱਤਰੋ, ਪਹਿਲੇ ਨਾਂ ਦੀ ਕਾਰ ਆ, ਨਾ ਕੋਈ ਦੂਜਾ ਤੇ ਨਾ ਕੋਈ ਤੀਜਾ, ਦੋ ਲੱਖ ਦੇ ਵਿੱਚ ਤੁਹਾਨੂੰ ਇਹ ਵੀ ਗੱਡੀ ਮਿਲ ਜਾਣੀ।
ਮਾਰਕੀਟ 'ਚ ਗਿਆਰਾਂ ਮਾਡਲ ਆਲਟੋ ਲੈਣ ਜਾਵੀਂ, ਸਵਾ ਦੋ ਲੱਖ ਦੀ ਮਿਲਦੀ ਹੈ ਜੀ ਉਹ।
ਬਾਕੀ ਵੀਰੇ ਗੱਲ ਏਦਾਂ ਵਾ, ਗਰਮੀਆਂ ਪੈ ਰਹੀਆਂ, ਸਨਰੂਫ ਦੇ ਨਜ਼ਾਰੇ ਲਓ, ਪਹਾੜਾਂ 'ਚ ਗੇੜੀ ਮਾਰੋ।
ਮੈਂ ਕਿਹਾ ਸਨਰੂਫ ਦੇ ਨਜ਼ਾਰੇ ਲੋ, ਏਸੀ ਚਿਲਡ ਗੱਡੀ ਦਾ, ਪਹਿਲੇ ਨਾਂ ਦੀ ਕਾਰ ਹੈ, ਹੋਰ ਕੀ ਚਾਹੀਦਾ? ਵਧੀਆ ਕਾਰ,
ਦੋ ਲੱਖ ਆ। ਬਾਕੀ ਸਕਰੀਨ ਦੇ ਉੱਤੇ ਮੈਂ ਨੰਬਰ ਪਾਏ ਹੋਏ ਆ, ਇੱਕ ਵਾਰ ਵੀਰੇ ਨੂੰ ਕਾਲ ਜ਼ਰੂਰ ਕਰ ਲਿਓ ਤੇ ਆ ਕੇ ਵਿਜ਼ਿਟ ਕਰ ਲਓਗੇ ਤਾਂ ਸਭ ਤੋਂ ਬੈਸਟ ਚੀਜ਼ ਆ।
ਸਭ ਤੋਂ ਵਧੀਆ ਵੀਰੇ। ਵਿਜ਼ਿਟ ਕਰ ਲਓ, ਵਿਜ਼ਿਟ ਕਰਕੇ ਨਾ ਨਾਲੇ ਪਤਾ ਲੱਗ ਜਾਂਦਾ ਆਪਾਂ ਨੂੰ ਸਾਰਾ ਕੁਝ, ਗੱਡੀ ਦਾ ਕੀ ਹੈ, ਸਿਸਟਮ ਕੀ ਹੈ।
ਐਡਰੈਸ ਦੱਸ ਦਿਓ।
ਨਾਲੇ ਆਪਣਾ ਐਡਰੈਸ ਹੈਗਾ R S car Bazaar, near Flower Chowk, Dugri phase three, ਦੋ ਸੌ ਫੁੱਟੀ ਰੋਡ, ਲੁਧਿਆਣਾ।
ਤੇ ਇੱਕ ਚੀਜ਼ ਮੈਂ ਹੋਰ ਕਹੂੰਗਾ ਵੀ ਜਿਹੜੇ ਵੀ ਭਰਾ ਨੇ ਕੋਈ ਵੀ ਗੱਡੀ ਦੀ ਸਾਈ ਪਾਣੀ ਹੁੰਦੀ ਕਿਸੇ ਨੰਬਰ ਤੇ ਜਾਂ ਕੁਝ ਵੀ ਆ, ਅੱਜ ਕੱਲ ਫਰਾਡ ਚੀਜ਼ਾਂ ਬਹੁਤ ਚੱਲਦੀਆਂ ਪਈਆਂ ਵੀਰਿਓ, ਵੱਧ ਤੋਂ ਵੱਧ ਜੇ ਹੋ ਸਕਦਾ ਤਾਂ ਵਿਜ਼ਿਟ ਕਰਿਆ ਕਰੋ, ਜੇ ਉਹ ਵੀ ਨਹੀਂ ਹੋ ਸਕਦਾ ਤਾਂ ਇੱਕ ਵਾਰ ਵੀਡੀਓ ਕਾਲ ਜ਼ਰੂਰ ਕਰ ਲਿਆ ਕਰੋ, ਹਨਾ।
ਜਰੂਰ ਵੀਰੇ, ਜਰੂਰ। ਤੁਸੀਂ ਕਾਲ ਕਰਨੀ ਹੈ ਸਾਨੂੰ, ਕਾਲ ਕਰਕੇ ਤੁਸੀਂ ਸਾਨੂੰ ਸਕਰੀਨਸ਼ਾਟ ਭੇਜਣਾ ਕਾਰ ਦਾ ਜੀ। ਉਸ ਤੋਂ ਬਾਅਦ ਤੁਹਾਨੂੰ ਵੀਡੀਓ ਕਾਲ ਤੇ ਸਾਰੀ ਕਾਰ ਦਿਖਾਈ ਜਾਊਗੀ ਜੀ।
ਬਿਲਕੁਲ।
ਉਸ ਤੋਂ ਬਾਅਦ ਤੁਹਾਨੂੰ ਤੁਸੀਂ ਓਕੇ ਕਰੋਗੇ, ਅਸੀਂ ਤੁਹਾਨੂੰ ਸਕੈਨਰ ਭੇਜਾਂਗੇ, ਉਸ ਨੰਬਰ ਤੇ ਤੁਸੀਂ ਟੋਕਨ ਪਾਣਾ। ਇਦਾਂ ਤੁਸੀਂ ਵੀਡੀਓ ਬਿਨਾਂ ਵੀਡੀਓ ਕਾਲ ਦੇ ਕੋਈ ਟੋਕਨ ਨਹੀਂ ਪਾਣਾ ਜੀ।
ਟੋਕਨ ਨਹੀਂ ਪਾਣਾ ਵੀਰੇ, ਇਹ ਤੁਹਾਡੀ ਸੇਫਟੀ ਲਈ ਆ। ਅੱਜ ਕੱਲ ਫਰਾਡ ਬਹੁਤ ਚੱਲਦਾ ਪਿਆ, ਭਰਾ ਆਪਣੇ ਕਈ ਭੋਲੇ ਭਾਲੇ ਹੈਗੇ, ਉਹਨਾਂ ਨੂੰ ਨਹੀਂ ਪਤਾ ਲੱਗਦਾ ਇਹਨਾਂ ਚੀਜ਼ਾਂ ਦਾ ਵੀ ਵੀਡੀਓ ਕਾਪੀ ਹੋ ਜਾਂਦੀ, ਉਹਦੇ ਤੇ ਨੰਬਰ ਦੂਜਾ ਛਪ ਜਾਂਦਾ, ਹਨਾ।
ਹਾਂਜੀ ਹਾਂਜੀ ਜੀ ਹਾਂਜੀ।
ਇਹਦੇ ਤੇ ਜੇ ਮੈਂ ਭਾਈ ਲੋਨ ਦੀ ਗੱਲ ਕਰਾਂ, ਲੋਨ ਕਰਾ ਦੋਗੇ?
ਪੌਣੇ ਦੋ ਲੱਖ ਰੁਪਏ ਲੋਨ ਹੋ ਜਾਊਗਾ ਗੱਡੀ ਦਾ ਜੀ।
ਪੌਣੇ ਦੋ ਲੱਖ ਦਾ ਲੋਨ, ਇਹਦੇ ਤੇ ਵੀ ਪੱਚੀ ਹਜ਼ਾਰ ਲਿਆਣਾ ਬਸ।
ਹਾਂਜੀ ਹਾਂਜੀ, ਹੱਸ ਕੇ ਹੱਸ ਕੇ। ਹਾਂ ਹਾਂ ਵੀਰੇ, ਆਰਾਮ ਨਾਲ ਵੀਰੇ, ਆਰਾਮ ਨਾਲ, ਆਰਾਮ।
ਲਓ ਵੀ ਮਿੱਤਰੋ, ਦੋ ਲੱਖ ਦੀ ਗੱਡੀ ਤੇ ਲਿਆਣਾ ਵੀ ਸਿਰਫ ਪੱਚੀ ਹਜ਼ਾਰ ਆ।
ਵਧੀਆ ਸੋਹਣੀ ਪ੍ਰੋਫਾਈਲ ਹੋਵੇ, ਪੌਣੇ ਦੋ ਲੱਖ ਰੁਪਏ ਲੋਨ ਹੋ ਜਾਊਗਾ ਗੱਡੀ ਦਾ ਜੀ।
ਪੱਚੀ ਹਜ਼ਾਰ ਸਿਰਫ ਲੈ ਕੇ ਆਣਾ ਤੇ ਗੱਡੀ ਲੈ ਕੇ ਆਣੀ ਫਸਟ ਓਨਰ ਦੀ ਦੋ ਹਜ਼ਾਰ ਗਿਆਰਾਂ। ਤੇ ਫੇਰ ਆ ਗਈ ਆਪਣੇ ਤੋਂ, ਇਹ ਵੀ ਤੋਹਫਾ ਹੀ ਆ।
ਤੋਹਫਾ ਜੀ ਤੋਹਫਾ, ਦੋ ਹਜ਼ਾਰ ਚਾਰ ਮਾਡਲ, ਅਠਾਈ ਤੱਕ ਪਾਸ, ਇੰਸ਼ੋਰੈਂਸ ਥਰਡ ਪਾਰਟੀ।
ਅੱਛਾ, ਇੰਸ਼ੋਰੈਂਸ ਵੀ ਪਈ ਆ। ਲਓ ਵੀ ਮਿੱਤਰੋ, ਇੰਸ਼ੋਰੈਂਸ ਇਹਦੀ ਪਈ ਹੋਈ ਆ ਥਰਡ ਪਾਰਟੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਇਹਦਾ
ਬਹੁਤ ਸੋਹਣੀ ਕਾਰ ਹੈ ਜੀ, ਫੈਮਿਲੀ ਕਾਰ ਹੈ, ਵਧੀਆ ਕਾਰ ਹੈ, ਟਾਇਰ ਟੱਪਾ ਗੱਡੀ ਦਾ ਸੋਹਣਾ, ਇੰਜਨ ਗੇਅਰ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ ਜੀ ਕਾਰ ਦੀ।
ਹੂੰ
ਠੀਕ ਹੈ ਜੀ, ਅਠਾਈ ਤੱਕ ਪਾਸ ਹੈ, ਦੋ ਹਜ਼ਾਰ ਅਠਾਈ ਤੱਕ ਪਾਸ, ਚਾਰ ਮਾਡਲ, ਤੀਜੇ ਨਾਂ ਦੀ ਕਾਰ। ਇਹ ਤੁਹਾਨੂੰ ਯੈਸ ਨੋ ਕਾਰ ਦਵਾਂਗੇ ਜੀ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਕਾਰ ਮਿਲੂਗੀ ਜੀ ਤੁਹਾਨੂੰ।
ਤੀਜੇ ਨਾਂ ਦੀ ਕਾਰ। ਲਓ ਵੀ ਮਿੱਤਰੋ, ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚ ਤੁਹਾਨੂੰ ਆ ਗੱਡੀ,
ਜਿਹੜੇ ਭਰਾ ਦਾ ਛੋਟਾ ਜਿਹਾ ਬਜਟ ਆ, ਜਿਹੜਾ ਕਹਿੰਦਾ ਕਿ ਮੈਨੂੰ ਚਾਰ ਮਾਡਲ ਆਲਟੋ ਚਾਹੀਦੀ ਹੈ, ਪੰਜ ਮਾਡਲ ਆਲਟੋ ਚਾਹੀਦੀ, ਉਹਨੂੰ ਚਾਰ ਮਾਡਲ ਐਲੈਂਟਰਾ ਦਵਾਂਗੇ ਇੱਕ ਲੱਖ ਪੰਦਰਾਂ ਹਜ਼ਾਰ ਦੀ।
ਠੀਕ ਹੈ, ਤੁਹਾਨੂੰ ਆ ਵੀ ਗੱਡੀ ਮਿਲ ਜਾਣੀ ਆ। ਬਾਕੀ ਸਕਰੀਨ ਤੇ ਮੈਂ ਨੰਬਰ ਪਾਏ ਹੋਏ ਆ, ਜਿਹੜੇ ਵੀ ਭਰਾ ਨੂੰ ਕੋਈ ਵੀ ਗੱਡੀ ਪਸੰਦ ਆ ਰਹੀ ਨਾ, ਦਵਾ ਦਵ ਕਾਲ ਕਰ ਲਿਓ। ਉਹਦਾ ਰੀਜ਼ਨ ਤੁਹਾਨੂੰ ਮੈਂ ਤਾਂ ਦੱਸ ਰਿਹਾ ਵਾਂ ਕਿਉਂਕਿ ਵੀਡੀਓ ਆਪਣੀ ਜਾਣੀ ਆ, ਕਿਉਂਕਿ ਰੇਟ ਹੈਗੇ ਜਾਇਜ਼, ਗੱਡੀਆਂ ਨਾਲ ਦੀ ਨਾਲ ਨਿਕਲ ਜਾਂਦੀਆਂ। ਵੀਡੀਓ ਕਾਲ ਕਰਕੇ ਗੱਡੀ ਦਾ ਟੋਕਨ ਮਨੀ ਪਾ ਕੇ ਗੱਡੀ ਬੁੱਕ ਜ਼ਰੂਰ ਕਰ ਲਿਓ ਜੇ ਪਸੰਦ ਆਉਂਦੀ ਹੈ ਨਾ ਵੀਰੇ।
ਹਾਂਜੀ ਹਾਂਜੀ ਵੀਰੇ, ਜ਼ਰੂਰ ਜ਼ਰੂਰ।
ਫਿਰ ਉਸ ਤੋਂ ਬਾਅਦ ਆ ਗਈ ਆਪਣੀ ਨੋਵਾ।
ਵੀਰੇ ਇਨੋਵਾ ਬਹੁਤ ਪਿਆਰੀ ਕਾਰ ਹੈ ਜੀ, ਮਜ਼ਾ ਆ ਜਾਂਦਾ, ਇਸ਼ਕ ਇਹਨੂੰ ਚਲਾ ਕੇ ਇਸ਼ਕ ਹੋ ਜਾਂਦਾ ਬਸ, ਇੰਨੀ ਸੋਹਣੀ ਚੱਲਦੀ ਹੈ। ਦੋ ਹਜ਼ਾਰ ਤੇਰਾਂ ਦਸੰਬਰ ਦੀ ਕਾਰ ਹੈ, ਚੌਦਾਂ 'ਚ ਗੱਡੀ ਨਿਕਲੀ ਹੈ ਜੀ, ਤੇਰਾਂ ਬਟਾ ਚੌਦਾਂ, ਦੂਜੇ ਨਾਂ ਦੀ ਕਾਰ, ਇੰਸ਼ੋਰੈਂਸ ਫੁੱਲ ਇੰਸ਼ੋਰੈਂਸ ਛੇ ਲੱਖ ਵੈਲਿਊ ਪਈ ਹੋਈ ਹੈ ਕਾਰ ਦੀ, ਇੰਸ਼ੋਰੈਂਸ ਛੇ ਲੱਖ ਵੈਲਿਊ ਹੈ, ਦੂਜੇ ਨਾਂ ਦੀ ਕਾਰ ਹੈ।
ਓਕੇ, ਤੇਰਾਂ ਬਟਾ ਚੌਦਾਂ। ਅੱਛਾ ਜੀ, ਹਾਂ
ਆਪਣਾ ਰੇਟ ਪਤਾ ਕੀ ਹੈ?
ਹੂੰ
ਛੇ ਲੱਖ ਇੰਸ਼ੋਰੈਂਸ ਵੈਲਿਊ, ਆਪਣਾ ਰੇਟ ਕੀ ਹੋ ਸਕਦਾ ਭਾਜੀ? ਨਾ ਆਪਾਂ ਦਵਾਂਗੇ ਪੌਣੇ ਛੇ ਦੀ, ਨਾ ਆਪਾਂ ਦਵਾਂਗੇ ਸਾਢੇ ਪੰਜ ਦੀ, ਨਾ ਆਪਾਂ ਦਵਾਂਗੇ ਪੰਜ ਦੀ, ਆਪਾਂ ਦਵਾਂਗੇ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦੀ।
ਹੂੰ ਹਾਂ ਹਾਂ ਆ ਲਓ ਵੀ ਮਿੱਤਰੋ, ਚਾਰ ਲੱਖ
ਤੇ ਚਾਰ ਲੱਖ ਪੈਂਹਠ ਹਜ਼ਾਰ ਲੋਨ ਕਰਾ ਕੇ ਦਵਾਂਗੇ, ਸਿਬਲ ਹੋਣਾ ਚਾਹੀਦਾ ਪੂਰਾ ਤਗੜਾ ਘੈਂਟ।
ਇਹਦੇ ਤੇ ਵੀ ਲੋਨ ਤੁਹਾਨੂੰ ਫੁੱਲ ਮਿਲ ਜੂਗਾ। ਮੈਂ ਬਾਰ-ਬਾਰ ਇਹੀ ਚੀਜ਼ ਕਹਿਣਾ ਵੀਰੇ, ਸਿਬਲ ਸਕੋਰ ਸਭ ਤੋਂ ਮੇਨ ਚੀਜ਼। ਸਿਬਲ ਸਕੋਰ ਤਗੜਾ ਲਿਆਓ, ਸੈਲਰੀ ਖਾਤੇ ਦੇ ਵਿੱਚ ਵਧੀਆ ਹੋਣੀ ਚਾਹੀਦੀ ਹੈ, ਟ੍ਰਾਂਜੈਕਸ਼ਨਾਂ ਵਧੀਆ ਰੱਖਿਆ ਕਰੋ। ਆ ਤੁਹਾਨੂੰ ਇਹ ਵੀ ਗੱਡੀ ਤੁਹਾਨੂੰ ਫੁੱਲ ਲੋਨ ਦੇ ਉੱਤੇ ਮਿਲ ਜੂਗੀ ਨਾ, ਜ਼ੀਰੋ ਡਾਊਨ ਪੇਮੈਂਟ।
ਫੁੱਲ ਲੋਨ ਤੇ ਇੰਸ਼ੋਰੈਂਸ ਵੀ ਫੁੱਲ ਹੈ, ਬੀਮਾ ਵੀ ਕਰਾਉਣਾ ਨਹੀਂ ਪੈਣਾ, ਅਠਾਰਾਂ ਹਜ਼ਾਰ ਦੀ ਇੰਸ਼ੋਰੈਂਸ ਹੀ ਹੈ ਗੱਡੀ 'ਚ।
ਛੇ ਲੱਖ ਦੀ ਜੇ ਜਿਹੜੀ ਕਹਿ ਰਹੇ ਤੁਸੀਂ, ਛੇ ਲੱਖ ਦਾ ਤਾਂ ਵੀ ਪਿਆ ਵਾ।
ਮੈਂ ਕਿਹਾ ਵੀਰੇ ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਵੈਲਿਊ ਪਈ ਹੋਈ ਹੈ ਗੱਡੀ ਦੀ ਇੰਸ਼ੋਰੈਂਸ ਤੇ।
ਲਓ ਵੀ ਮਿੱਤਰੋ, ਇਹ ਵੀ ਤੋਹਫਾ ਗੱਡੀ ਆ। ਜਿਹੜੇ ਮੇਰੇ ਭਰਾ ਨੇ ਟੈਕਸੀ ਟੁਕਸੀ ਸੋਚੀ ਹੋਈ ਨਾ, ਇੱਕ ਵਾਰੀ ਕਾਲ ਜ਼ਰੂਰ ਕਰ ਲਿਓ।
ਮੈਂ ਕਿਹਾ ਵੀਰੇ ਬਹੁਤ ਵਧੀਆ ਕਾਰ।
ਫੇਰ ਆ ਗਈ ਬਲੈਰੋ ਜੱਟਾਂ ਵਾਲੀ।
ਬਲੈਰੋ ਆ ਗਈ ਜੀ ਦੋ ਹਜ਼ਾਰ ਅਠਾਰਾਂ ਮਾਡਲ, ਪਹਿਲੇ ਨਾਂ ਦੀ ਕਾਰ, ਇਹਦਾ ਵੀ ਰੇਟ ਬਹੁਤ ਪਿਆਰਾ ਜੀ, ਬਹੁਤ ਛੋਟਾ ਰੇਟ ਹੈ।
ਅੱਛਾ ਜੀ,
ਹਾਂ, ਇਹ ਗੱਡੀ ਥੋੜੀ ਵੱਧ ਚਲੀ ਹੋਈ ਜੀ, ਇੱਕ ਲੱਖ ਪਚੱਤਰ ਹਜ਼ਾਰ ਗੱਡੀ ਚਲੀ ਹੋਈ ਹੈ।
ਹੂੰ
ਇੰਜਨ ਗੇਅਰ ਦੀ ਆਪਣੀ ਬਾਡੀ ਦੀ ਪੂਰੀ ਫੁੱਲ ਗਾਰੰਟੀ ਹੈ ਜੀ, ਬੰਪਰ ਟੂ ਬੰਪਰ ਸਾਰੀ ਕਾਰ ਓਰੀਜਨਲ ਹੈ ਜੀ।
ਓਕੇ।
ਇਹਦਾ ਰੇਟ ਬਹੁਤ ਛੋਟਾ ਜਿਹਾ ਰੇਟ ਹੈ, ਪੰਜ ਲੱਖ ਪੈਂਤੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਤੁਹਾਨੂੰ, ਪਹਿਲੇ ਨਾਂ ਦੀ ਕਾਰ, ਦੋ ਹਜ਼ਾਰ ਅਠਾਰਾਂ,
ਲਓ ਵੀ ਮਿੱਤਰੋ, ਮਾਡਲ ਮਾਡਲ ਅਠਾਰਾਂ ਮਾਡਲ ਹੈ ਵੀਰੇ, ਅਠਾਰਾਂ ਮਾਡਲ ਵੀ ਜ਼ਰੂਰ ਨੋਟ ਕਰ ਲਿਓ। ਅਠਾਰਾਂ ਮਾਡਲ ਪੰਜ ਲੱਖ ਤੇ ਪੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ ਰੁਪਏ ਦੀ ਕਾਰ ਦਵਾਂਗੇ। ਇੱਕ ਲੱਖ ਪਚੱਤਰ ਚਲੀ ਹੋਈ ਹੈ, ਔਨ ਰਿਕਾਰਡ ਚਲੀ ਹੋਈ ਹੈ, ਔਰ ਮੀਟਰ ਦੀ ਪੂਰੀ ਫੁੱਲ ਗਾਰੰਟੀ ਹੈ, ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੋਊਗੀ।
ਇੰਜਨ ਗੇਅਰ ਦੀ ਵੀਰੇ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਆ ਕਿਸੇ ਪ੍ਰਕਾਰ ਦੀ। ਵੀਰੇ ਹੁਣੀ ਇੱਥੇ ਹੁਣ ਦੇ ਨਹੀਂ ਬੈਠੇ, ਘਰ ਦੇ ਬੈਠੇ ਹੋਏ ਹਨਾ।
ਬਹੁਤ ਦੇਰ ਦੇ ਬੈਠੇ ਜੀ ਵੀਰੇ, ਬਹੁਤ ਦੇਰ
ਬਾਕੀ ਜਿਹੜੇ ਭਰਾ ਆਪਣੇ ਗੱਡੀਆਂ ਲੈ ਕੇ ਗਏ ਵੀਰੇ, ਉਹਨਾਂ ਤੋਂ ਇੱਕ ਵਾਰੀ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਗੱਡੀਆਂ ਕਿੱਦਾਂ ਚੱਲਦੀਆਂ ਨਾ।
ਵੀਰੇ। ਅਸੀਂ ਤਾਂ ਮੇਰੇ ਕੋਲ ਬਹੁਤ ਦੂਰੋਂ, ਚਲੋ ਤੁਸੀਂ ਆਏ ਆਪਣੇ ਕੋਲ, ਤੁਸੀਂ ਵਧੀਆ ਆਪਣੇ ਨਾਲ ਵੀਡੀਓ ਬਣਾਈ ਆ, ਮੇਰੇ ਕੋਲ ਬਹੁਤ ਦੂਰੋਂ ਦੂਰੋਂ ਰਿਸਪੌਂਸ, ਬੜੇ ਲੋਕਾਂ ਦੇ ਫੋਨ ਆਉਂਦੇ ਆ ਕਿ ਬਾਈ ਜੀ ਤੁਹਾਡੀ ਕਾਰ ਲੈ ਕੇ ਗਏ ਆ, ਬਹੁਤ ਪਸੰਦ ਆਈ, ਉਹਨਾਂ ਨੇ ਅੱਗੇ ਰੈਫਰੈਂਸ ਵੀ ਦਿੱਤਾ ਤੇ ਬਹੁਤ ਮੈਨੂੰ ਫੋਨ ਅਜੇ ਆਉਂਦੇ ਆ।
ਹਾਂ ਬਿਲਕੁਲ।
ਤੇ ਹੁਣ ਵੀ ਕੱਲ ਦੋ ਬੰਦਿਆਂ ਨੇ ਆਪਣੇ ਯਾਰਾਂ ਦੋਸਤ ਨੇ ਉਹਨਾਂ ਨੂੰ ਰੈਫਰੈਂਸ ਦਿੱਤਾ, ਦੋ ਤਰਨ ਤਾਰਨ ਤੋਂ ਆਏ ਸੀ, ਉਹਨਾਂ ਨੇ ਕੱਲ ਬਲੈਰੋ ਦੇਖਣ ਲਈ ਆਉਣਾ ਵਾ, ਉਹਨਾਂ ਨੂੰ ਮੈਂ ਫੋਟੋ ਪਾਈ ਸੀ, ਉਹਨਾਂ ਕਹਿੰਦੇ ਕੱਲ ਨੂੰ ਆ ਕੇ ਆਪਾਂ ਦੇਖ ਕੇ ਜਾਵਾਂਗੇ।
ਹੂੰ ਓਕੇ,
ਉਹਨਾਂ ਇਟੀਓਸ ਲੀਵਾ ਦਿੱਤੀ ਸੀ ਉਹਨਾਂ ਨੂੰ, ਮਤਲਬ ਬਹੁਤ ਪਸੰਦ ਆਈ ਉਹਨਾਂ ਨੂੰ ਕਾਰ, ਕਹਿੰਦਾ ਕਿ ਬਹੁਤ ਲੋਕਾਂ ਨੂੰ ਰੈਫਰੈਂਸ ਦਿੱਤਾ ਤੁਹਾਡਾ।
ਹੂੰ ਓਕੇ, ਬਿਲਕੁਲ। ਬਾਕੀ ਵੀਰੇ ਗੱਲ ਹੁੰਦੀ ਸਾਰੀ ਰੇਟਾਂ ਦੀ ਨਾ, ਰੇਟ ਜਾਇਜ਼ ਹੋ ਜਾਣ ਤਾਂ ਫਿਰ ਬੰਦੇ ਆਪਾਂ ਮੇਨ ਕਰਨਾ ਕੀ, ਆਪਾਂ ਪਿਆਰ ਹੀ ਬਣਾਉਣਾ ਹਨਾ ਬਾਈਆਂ ਨਾਲ, ਜਿਹੜੇ ਵੀ ਆਪਣੇ ਬਾਈ ਜੁੜੇ ਹੋਏ ਨਾਲ।
ਬਸ ਵੀਰੇ, ਬਸ ਵੀਰੇ, ਬਸ ਬਸ ਬਸ।
ਬਾਕੀ ਜੇ ਵੀਰੇ ਨਵੇਂ ਹੋ ਚੈਨਲ ਦੇ ਉੱਤੇ ਤਾਂ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ।
ਆ ਗਈ ਜੀ ਦੋ ਹਜ਼ਾਰ ਸਤਾਰਾਂ ਮਾਡਲ ਵਰਨਾ, ਐਸ ਐਕਸ ਮਾਡਲ ਹੈ, ਬਹੁਤ ਪਿਆਰੀ ਕਾਰ ਹੈ, ਗੱਡੀ ਦੇਖੋ ਸਹੀ ਕਿੰਨੀ ਪਿਆਰੀ ਹੈ।
ਹੂੰ
ਸੀਟ ਕਵਰ ਚੈੱਕ ਕਰਾਓ ਗੱਡੀ ਦੇ, ਟਾਇਰ ਟੱਪਾ ਚੈੱਕ ਕਰਾਓ ਜੀ, ਬਹੁਤ ਪਿਆਰੇ।
ਲਓ ਵੀ ਮਿੱਤਰੋ, ਪੂਰੀ।
ਦੋ ਹਜ਼ਾਰ ਸਤਾਰਾਂ ਮਾਡਲ ਹੈ, ਦੂਜੇ ਨਾਂ ਦੀ ਕਾਰ ਹੈ, ਆਨਲਾਈਨ ਬੀਮਾ ਬੋਲਦਾ ਜੀ, ਬੀਮਾ ਵੀ ਹੈਗਾ ਕਾਰ ਦਾ। ਯੈਸ ਨੋ ਤੁਹਾਨੂੰ ਕਾਰ ਮਿਲਣੀ ਹੈ ਜੀ, ਸੱਤ ਲੱਖ ਪੈਂਤੀ ਹਜ਼ਾਰ ਰੁਪਏ ਦੀ ਕਾਰ ਮਿਲ ਜਾਊਗੀ ਜੀ।
ਲਓ ਵੀ ਮਿੱਤਰੋ, ਸੱਤ ਲੱਖ ਸਿਰਫ ਪੈਂਤੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਵੀ ਗੱਡੀ ਮਿਲ ਜਾਣੀ। ਬਾਕੀ ਇਹਦੇ ਚ ਸਟੀਅਰਿੰਗ ਕੰਟਰੋਲ ਵੀ ਆਉਂਦਾ ਨਾ, ਇਹ 'ਚ ਸਾਰਾ ਕੁਝ ਆਉਂਦਾ।
ਸਾਰਾ ਕੁਝ ਜੀ, ਸਾਰਾ ਕੁਝ ਨਹੀਂ, ਸਭ ਤੋਂ ਨੀਚੇ ਵਾਲਾ ਮਾਡਲ ਹੈ ਜੀ,
ਟੌਪ ਤੋਂ ਇੱਕ ਨੀਚੇ ਵਾਲਾ ਮਾਡਲ ਆ। ਬਾਕੀ
ਇੱਕ ਪੁਆਇੰਟ ਛੇ ਹੈਗੀ ਹੈ ਔਰ ਗੱਡੀ ਬਹੁਤ ਪਿਆਰੀ ਹੈ ਜੀ।
ਬਾਕੀ ਮੇਨਟੇਨੈਂਸ ਤਾਂ ਇਹਨਾਂ ਦੀ ਬਹੁਤੀ ਕੁਝ ਹੁੰਦੀ ਨਹੀਂ ਹੈ ਨਾ।
ਉਹ ਹੈ ਹੀ ਨਹੀਂ ਜੀ, ਹੈ ਹੀ ਨਹੀਂ, ਬਹੁਤ ਲਿਟਲ ਜੀ ਮੇਨਟੇਨੈਂਸ ਹੈ ਜੀ, ਵਧੀਆ ਕਾਰ ਹੈ।
ਬਾਕੀ ਤੋਰਾ ਫੇਰਾ ਚੈੱਕ ਕਰ ਲਓ ਮੇਰੇ ਭਰਾ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਨਵੀਂ ਤੇ ਬਾਕੀ ਮੂਹਰੇ ਤਾਂ ਸੋਹਣੀ ਬੜੀ ਲੱਗਦੀ ਹੈ ਨਾ। ਗ੍ਰਿਲ ਚੇਂਜ ਆ ਨਾ ਇਹਦੀ।
ਨੰਬਰ ਵੀ ਨੰਬਰ ਵੀ ਹਾਂ, ਗ੍ਰਿਲ ਬਾਹਰੋਂ ਲਵਾਈ ਹੈ। ਨੰਬਰ ਇਹਦਾ ਨੰਬਰ ਵੀ ਬਹੁਤ ਸੋਹਣਾ, ਸੱਠ ਛਿਆਹਠ।
ਹੂੰ ਬਾਕੀ ਪੰਜਾਬ 'ਚ ਦੋ ਤਿੰਨ ਗੱਡੀਆਂ ਹੀ ਚੱਲਦੀਆਂ ਟੌਰ ਟੱਪੇ ਦੇ ਨਾਂ ਤੇ, ਇੱਕ ਸਕੋਰਪੀਓ, ਥਾਰ ਤੇ ਇੱਕ ਵਰਨਾ।
ਬਸ ਬਸ, ਥਾਰ ਵਰਨਾ ਹੋ ਗਈ ਜੀ, ਵਰਨਾ ਵਰਨਾ ਵੀ ਬਹੁਤ ਬਹੁਤ ਪਸੰਦ ਕਰਦੇ ਨੇ ਸਾਰੇ।
ਤੇ ਇਹਦਾ ਰੇਟ ਆਪਾਂ ਦੱਸਤਾ ਨਾ ਕਿੰਨਾ?
ਰੇਟ ਆਪਾਂ ਲਾਸਟ ਕਰ ਦੇਣੀ ਹੈ ਜੀ, ਸੱਤ ਲੱਖ ਪੈਂਤੀ ਹਜ਼ਾਰ ਰੁਪਏ ਦੀ ਯੈਸ ਨੋ ਕਾਰ ਦਵਾਂਗੇ ਆਪਾਂ।
ਸੱਤ ਲੱਖ ਪੈਂਤੀ ਹਜ਼ਾਰ। ਮਾਡਲ ਕਿੰਨਾ ਸੀ?
ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਸਤਾਰਾਂ ਮਾਡਲ ਸੀਗਾ। ਬਾਕੀ ਵੀਰੇ ਲੋਨ ਦੀ ਇਹਦੇ ਤੇ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਲੋਨ ਇਹਦੇ ਤੇ ਵੀ ਵਧੀਆ ਹੋ ਜਾਊਗਾ।
ਆਰਾਮ ਨਾਲ ਵਧੀਆ ਲੋਨ, ਸਿਬਲ ਸਕੋਰ ਵਧੀਆ ਵੀ, ਆਰਾਮ ਨਾਲ ਲੋਨ ਹੋਣਾ ਗੱਡੀ ਦਾ ਜੀ।
ਸਿਬਲ ਸਕੋਰ ਬਹੁਤ ਤਗੜਾ ਰੱਖਿਓ ਆਪਣਾ। ਫਿਰ ਆ ਗਈ ਦੋ ਹਜ਼ਾਰ ਸਤਾਰਾਂ Kwid,
ਦੋ ਹਜ਼ਾਰ ਸਤਾਰਾਂ model Kwid, petrol plus C N G, C N G ਐਵਰੇਜ, ਹਾਂ, ਐਵਰੇਜ ਤਾਂ ਦੀ ਪੁੱਛੋ ਨਾ ਤੁਸੀਂ, ਬਸ ਆਪਣਾ ਸੀ ਐਨ ਜੀ ਕਰਾਓ ਓਕੇ ਤੇ ਲੈ ਜਾਓ ਜਿੱਥੇ ਮਰਜੀ।
petrol plus C N G, average ਦਾ ਮਤਲਬ ਫੁੱਲ। ਹੂੰ
ਦੋ ਹਜ਼ਾਰ ਸਤਾਰਾਂ ਮਾਡਲ, ਦੂਜੇ ਨਾਂ ਦੀ ਕਾਰ, ਇੰਸ਼ੋਰੈਂਸ ਗੱਡੀ ਦੀ ਥਰਡ ਪਾਰਟੀ ਹੈ ਜੀ।
ਓਕੇ,
ਦੋ ਲੱਖ ਪੈਂਤੀ ਹਜ਼ਾਰ ਦੀ ਯੈਸ ਨੋ ਕਾਰ ਮਿਲਣੀ ਹੈ, ਦੋ ਲੱਖ ਸਵਾ ਦੋ ਸਵਾ ਦੋ ਆਪਾਂ ਲੋਨ ਕਰਾ ਦਾਂਗੇ, ਸਿਬਲ ਹੋਣਾ ਚਾਹੀਦਾ ਬਹੁਤ ਵਧੀਆ।
ਪੱਕੀ ਗੱਲ ਆ ਨਾ।
ਮੈਂ ਕਿਹਾ ਵੀਰੇ ਪੂਰੀ ਪੱਕੀ ਫੁੱਲ ਗਰੰਟੀ ਹੈ, ਟਾਇਰ ਟੱਪੇ ਐ ਨਵੇਂ ਪਏ ਨੇ ਗੱਡੀ ਦੇ, ਬੈਕ ਕੈਮਰਾ, ਸਕਰੀਨ ਸਭ ਕੁਝ ਲੱਗਿਆ ਹੈ ਗੱਡੀ ਦੇ, ਕੁਝ ਨਹੀਂ ਕਰਾਉਣਾ ਤੁਸੀਂ।
ਲਓ ਵੀ ਮਿੱਤਰੋ, ਸਕਰੀਨ ਸਕਰੂਨ ਸਭ ਕੁਝ ਲੱਗਿਆ ਹੋਇਆ ਵਾ ਤੇ ਇਹਦੇ ਤੇ ਲੋਨ ਵੀ ਹੋ ਜਾਊਗਾ।
ਲੋਨ ਵੀਰੇ ਦੋ ਦੋ ਸਵਾ ਦੋ ਲੋਨ ਹੋ ਜਾਣਾ ਗੱਡੀ ਦਾ ਆਰਾਮ ਨਾਲ।
ਵੀਰੇ ਮੇਨ ਗੱਲ ਇਹ ਆ ਵੀ ਇੱਥੇ ਜਦੋਂ ਆਉਂਗੇ ਨਾ, ਬਸ ਆਪਣੀ ਇੱਕ ਵਾਰੀ ਪ੍ਰੋਫਾਈਲ ਜ਼ਰੂਰ ਚੈੱਕ ਕਰਾ ਲਿਓ। ਹੋ ਸਕਦਾ ਤੁਸੀਂ ਜੇਬ 'ਚ ਪੰਜਾਹ ਹਜ਼ਾਰ ਲੈ ਕੇ ਆਏ ਹੋ ਤੇ ਤੁਹਾਡਾ ਲੋਨ ਕਰਾਉਣ ਦਾ ਮਨ ਹੋਵੇ ਤੁਸੀਂ ਦਸ ਹਜ਼ਾਰ ਹੀ ਦੇਣਾ ਪਵੇ ਤੁਹਾਨੂੰ, ਹਨਾ?
ਬਸ ਬਸ ਵੀਰੇ, ਬਸ ਬਸ ਬਸ।
ਇਹੀ ਚੀਜ਼ ਆ। ਫਿਰ ਆ ਗਈ ਆਪਣੇ ਤੋਂ।
ਦੋ ਹਜ਼ਾਰ ਪੰਦਰਾਂ ਮਾਡਲ ਡਿਜ਼ਾਇਰ, ਪਹਿਲੇ ਨਾਂ ਦੀ ਕਾਰ ਹੈ ਜੀ।
ਓਕੇ,
ਪੰਦਰਾਂ ਮਾਡਲ, ਪਹਿਲੇ ਨਾਂ ਦੀ ਕਾਰ, ਬਹੁਤ ਸੋਹਣੀ ਕਾਰ ਹੈ। ਅੰਦਰੋਂ ਸੀਟ ਕਵਰ, ਅਲੋਏ ਟਾਇਰ ਬਹੁਤ ਸੋਹਣੇ ਪਏ ਹੋਏ ਜੀ।
ਹੂੰ ਹਾਂ,
ਯੈਸ ਔਰ ਨੋ ਕਾਰ ਮਿਲਣੀ ਹੈ ਜੀ, ਚਾਰ ਲੱਖ ਪੰਜ ਹਜ਼ਾਰ ਰੁਪਏ ਦੀ ਕਾਰ ਦਵਾਂਗੇ ਤੁਹਾਨੂੰ ਜੀ।
ਚਾਰ ਲੱਖ ਪੰਜ ਹਜ਼ਾਰ ਸਿਰਫ।
ਪੰਦਰਾਂ ਮਾਡਲ, ਪਹਿਲੇ ਨਾਂ ਦੀ ਕਾਰ।
ਵੀਰੇ ਸਵਿਫਟਾਂ ਦੀ ਸਾਰਿਆਂ ਨੂੰ ਪਤਾ ਵਾ ਵੀ ਹਨਾ ਮਾਰਕੀਟ 'ਚ ਡਿਮਾਂਡ ਬੋਲਦੀ ਬੋਲਦੀ ਆ।
ਮੈਂ ਕਹਿੰਦਾ ਇੰਨੀ ਚਲਾਵੇ ਦੀ ਇੰਨੀ ਪਿਆਰੀ ਕਾਰ ਹੈ, ਨਵੇਂ ਸੀਟ ਕਵਰ, ਵਧੀਆ ਅਲੋਏ ਟਾਇਰ ਲੱਗੇ ਹੋਏ ਨੇ, ਬਹੁਤ ਵਧੀਆ ਅੰਦਰ ਸਕਰੀਨ, ਬੈਕ ਕੈਮਰਾ ਸਾਰਾ ਕੁਝ ਲੱਗਿਆ ਹੈ।
ਸਭ ਤੋਂ ਮੇਨ ਗੱਲ ਹੁੰਦੀ, ਸਭ ਤੋਂ ਮੇਨ ਗੱਲ ਨਾਲੇ ਜ਼ਿੰਮੇਵਾਰੀ ਦੀ, ਜ਼ਿੰਮੇਵਾਰੀ ਹੈ।
ਜ਼ਿੰਮੇਵਾਰੀ ਨਾਲੇ ਦੂ ਪਹਿਲੇ ਨਾਂ ਦੀ ਕਾਰ ਮਿਲਦੀ ਨਹੀਂ ਹੈਗੀ ਡਿਜ਼ਾਇਰ, ਬਹੁਤ ਸੋਹਣੀ ਕਾਰ ਹੈ, ਪਹਿਲੇ ਨਾਂ ਦੀ ਕਾਰ।
ਬਿਲਕੁਲ ਬਿਲਕੁਲ, ਪਹਿਲੇ ਨਾਂ ਦੀ ਕਾਰ ਆ। ਇਹ ਕਾਰਾਂ ਤਾਂ ਨਹੀਂ ਨਾ ਮਿਲਦੀਆਂ ਪਹਿਲੇ ਨਾਂ ਦੀਆਂ, ਕਿਉਂਕਿ ਸਾਰਿਆਂ ਦੀ ਪਸੰਦ ਆ, ਅਗਲਾ ਕੋਈ ਨਾ ਕੋਈ ਤਾਂ ਲੈ ਹੀ ਜਾਂਦਾ ਵਾ।
ਬਸ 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 ਬਸ। ਅੱਜ ਕੱਲ ਡਿਜ਼ਾਇਰ ਲੈਣ ਜਾਓ, ਸਵਿਫਟ ਲੈਣ ਜਾਓ, ਤੀਜੇ ਚੌਥੇ ਨਾਂ ਦੀ ਕਾਰਾਂ ਮਿਲਦੀਆਂ ਨੇ।
ਸਹੀ ਗੱਲ ਆ। ਇਹ ਆ ਗਈ ਡਬਲਯੂ ਆਰ ਵੀ।
ਇਹ ਜੀ ਡਬਲਯੂ ਆਰ ਵੀ ਦੋ ਹਜ਼ਾਰ ਅਠਾਰਾਂ ਮਾਡਲ, ਪਹਿਲੇ ਨਾਂ ਦੀ, ਇੰਸ਼ੋਰੈਂਸ ਬੀਮਾ ਫੁੱਲ ਹੈ ਜੀ ਕਾਰ ਦਾ। ਠੀਕ ਹੈ, ਗੱਡੀ ਇਹ ਵੀ ਬਹੁਤ ਸੋਹਣੀ ਹੈ, ਸਨਰੂਫ ਵਾਲਾ ਮਾਡਲ ਹੈ, ਪੁਸ਼ ਬਟਨ ਸਟਾਰਟ ਹੈ।
ਓਕੇ
ਠੀਕ ਹੈ ਜੀ, ਅੰਦਰੋਂ ਸੀਟ ਕਵਰ ਚੈੱਕ ਕਰਾਓ, ਟਾਇਰ ਟੱਪਾ ਚੈੱਕ ਕਰਾਓ, ਬਹੁਤ ਸੋਹਣੀ ਕਾਰ ਹੈ।
ਓਕੇ,
ਇੱਕ ਰੇਟ ਤੇ ਕਾਰ ਮਿਲਣੀ ਜੀ, ਪੰਜ ਲੱਖ ਪਚੱਤਰ ਹਜ਼ਾਰ ਦੀ ਕਾਰ ਦੇ ਦਾਂਗੇ ਯੈਸ ਨੋ।
ਦੇਖ ਲਓ, ਸਹੀ ਬੋਲ ਰਹੇ ਹੋ।
ਮੈਂ ਕਿਹਾ ਵੀਰੇ ਯੈਸ ਔਰ ਨੋ, ਪੰਜ ਲੱਖ ਪਚੱਤਰ ਹਜ਼ਾਰ ਦੀ ਕਾਰ।
ਲਓ ਵੀ ਮਿੱਤਰੋ, ਪੰਜ ਲੱਖ ਪਝੱਤਰ ਹਜ਼ਾਰ ਸਿਰਫ। ਅੱਛਾ, ਮੈਂ ਇੱਕ ਗੈਸ ਲੈਣਾ ਚਾਹੂੰਗਾ, ਜੇ ਕੋਈ ਭਰਾ ਆਪਣਾ ਦੂਰੋਂ ਦੀ ਆ ਹੀ ਜਾਂਦਾ ਵਾ ਫਿਰ ਉਹਦਾ ਥੋੜਾ ਬਹੁਤ ਮਾਨਤਾਨ ਕਰ ਦੋਗੇ?
ਹਾਂਜੀ, ਹੂੰ ਹੂੰ ਮਾਨ ਜ਼ਰੂਰ ਕਰਾਂਗੇ ਵੀਰੇ, ਅਗਲੇ ਨੂੰ ਕਿ ਤੁਸੀਂ ਆਓ, ਆਪਾਂ ਟੈਂਕੀ ਫੁੱਲ ਕਰਾ ਕੇ ਕਾਰ ਦਵਾਂਗੇ ਬਾਈ ਨੂੰ।
ਟੈਂਕੀ ਫੁੱਲ?
ਪੂਰੀ ਫੁੱਲ ਫੁੱਲ ਫੁੱਲ।
ਲਓ ਵੀ ਮਿੱਤਰੋ, ਜੇਬ 'ਚ ਕੁਛ ਨਹੀਂ ਲੈ ਕੇ ਆਣਾ ਤੁਸੀਂ, ਜੇ ਪੈਟਰੋਲ ਦਾ ਡੀਜ਼ਲ ਦਾ ਖਰਚਾ ਹੁਣ ਭਾਜੀ ਹੋਣੀ ਦੇਣਗੇ, ਹਨਾ?
ਜ਼ਰੂਰ ਦਵਾਂਗੇ ਜੀ, ਜ਼ਰੂਰ ਦਵਾਂਗੇ, ਜ਼ਰੂਰ ਮਾਨਤਾਨ ਕਰਾਂਗੇ।
ਲਓ, ਇਹ ਤੁਹਾਨੂੰ ਆਫਰ ਮਿਲ ਗਈ ਆ।
ਆਪਣੇ ਰੇਟ ਪਹਿਲਾਂ ਹੀ ਬਹੁਤ ਜਾਇਜ਼ ਹੁੰਦੇ ਆ, ਫਿਰ ਵੀ ਆਪਣਾ ਭਰਾ ਕੋਈ ਆਊਗਾ ਦੂਰੋਂ, ਆਪਾਂ ਮਾਨਤਾਨ ਜ਼ਰੂਰ ਕਰਾਂਗੇ।
ਬਸ ਇਹੀ ਹੁੰਦਾ ਨਾ ਭਰਾਵਾਂ ਨਾਲ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਆਪਾਂ ਪਿਆਰ ਹੀ ਬਣਾਉਣਾ ਵਾ, ਪਿਆਰ ਹੀ ਖੱਟਣਾ ਬਸ।
ਬਸ ਵੀਰੇ ਬਸ, ਬਸ ਵੀਰੇ ਬਸ ਬਸ।
ਫੇਰ ਆ ਗਿਆ ਆਪਣੇ ਤੋਂ ਆਈ ਟੈਨ ਗ੍ਰੈਂਡ।
ਆਪਣੇ ਕੋਲ ਆ ਗਈ ਜੀ ਦੋ ਹਜ਼ਾਰ ਸਤਾਰਾਂ ਮਾਡਲ ਆਈ ਟੈਨ ਗ੍ਰੈਂਡ, ਦੂਜੇ ਨਾਂ ਦੀ ਕਾਰ ਹੈ, ਬਹੁਤ ਵਧੀਆ ਰੇਟ ਤੇ ਕਾਰ ਹੈ ਇਹ ਵੀ, ਬਹੁਤ ਸੋਹਣੀ ਆਈ ਟੈਨ ਗ੍ਰੈਂਡ ਮੈਗਨਾ ਦੋ ਹਜ਼ਾਰ ਸਤਾਰਾਂ ਮਾਡਲ।
ਹੂੰ ਓਕੇ,
ਇੱਕ ਹੀ ਰੇਟ ਤੇ ਕਾਰ ਮਿਲੂਗੀ ਜੀ, ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ ਕਾਰ ਦੇਣੀ ਆ ਆਪਾਂ, ਔਰ ਗੱਡੀ ਦੇ ਪੂਰਾ ਪੂਰਾ ਲੋਨ ਹੋਣਾ ਗੱਡੀ ਦਾ ਆਰਾਮ ਨਾਲ ਜੀ।
ਜ਼ੀਰੋ ਡਾਊਨ ਪੇਮੈਂਟ ਮਿੱਤਰੋ, ਜ਼ੀਰੋ ਡਾਊਨ ਪੇਮੈਂਟ ਵਾਲੀ ਇਹ ਵੀ ਗੱਡੀ ਆ, ਪੂਰਾ ਦਾ ਪੂਰਾ ਲੋਨ ਹੋ ਜੂਗਾ ਇੱਥੇ। ਬਾਕੀ ਜਿਹੜਾ ਵੀ ਮੇਰਾ ਭਰਾ ਸੀਰੀਅਸ ਬਾਇਰ ਹੈਗਾ ਨਾ, ਇੱਕ ਵਾਰ ਵੀਰੇ ਉਹਨਾਂ ਨੂੰ ਕਾਲ ਜ਼ਰੂਰ ਕਰ ਲਿਓ ਤਾਂ ਡੀਲ ਤੁਹਾਡੀ ਮੈਚੁਰ ਹੋ ਜੂਗੀ। ਲੁਧਿਆਣੇ ਆਪਾਂ ਖੜੇ ਹੋਏ ਆ ਦੋ ਸੌ ਫੁੱਟੇ ਰੋਡ ਦੇ ਉੱਤੇ, ਨੀਅਰ ਫਲਾਵਰ ਚੌਂਕ। ਲੋਕੇਸ਼ਨ ਦੀ ਸਾਰੀ ਮੈਂ ਗੂਗਲ ਪਿੰਨ ਹੈਗੀ ਆ ਜਿਹੜੀ, ਉਹਦੇ ਚ ਪਾ ਦੂੰਗਾ ਡਿਸਕ੍ਰਿਪਸ਼ਨ ਦੇ ਵਿੱਚ, ਚੈੱਕ ਜ਼ਰੂਰ ਕਰ ਲਿਓ। ਫਿਰ ਉਸ ਤੋਂ ਬਾਅਦ ਆ ਗਈ ਫਿਰ ਆਪਣੀ ਡੀਆਰ।
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਪੈਟਰੋਲ ਪਲੱਸ ਸੀ ਐਨ ਜੀ, ਦੂਜੇ ਨਾਂ ਦੀ ਕਾਰ ਹੈ, ਬਹੁਤ ਪਿਆਰੀ ਕਾਰ ਹੈ ਜੀ।
ਹੂੰ
ਇਹਦਾ ਵੀ ਬੜਾ ਛੋਟਾ ਜਿਹਾ ਰੇਟ ਆ ਗੱਡੀ ਦਾ, ਗੱਡੀ ਦਾ ਇੰਸ਼ੋਰੈਂਸ ਵੀ ਹੈਗੀ ਹੈ।
ਹੂੰ ਹਾਂ, ਓਕੇ,
ਇਹ ਆਪਾਂ ਤੁਹਾਨੂੰ ਕਾਰ ਦਵਾਂਗੇ ਜੀ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਕਾਰ ਦਵਾਂਗੇ, ਪੰਜ ਸਾਡੀ ਫੀਸ ਹੋਊਗੀ ਜੀ। ਇਹ ਗਾਹਕ ਦੀ ਕਾਰ ਹੈ ਜੀ, ਠੀਕ ਹੈ।
ਦੇਖ ਲਓ ਵੀਰੇ ਤੁਸੀਂ, ਮੈਂ ਕਹਿੰਦਾ
ਮੈਂ ਕਿਹਾ ਔਰ ਸਾਢੇ ਤਿੰਨ, ਸੋਲਾਂ ਮਾਡਲ ਹੈ, ਸਾਢੇ ਤਿੰਨ ਲੱਖ ਰੁਪਏ ਲੋਨ ਕਰਾ ਕੇ ਦਵਾਂਗੇ ਜੀ। ਆਪਾਂ ਪ੍ਰੋਮਿਸ ਕਰਦੇ ਹਾਂ, ਵਾਅਦਾ ਕਰਦੇ ਹਾਂ, ਸਾਢੇ ਤਿੰਨ ਲੱਖ ਦਾ ਲੋਨ ਕਰਾ ਕੇ ਦਾਂਗੇ ਕਾਰ ਦਾ।
ਆ ਲਓ ਵੀ ਮਿੱਤਰੋ, ਤਿੰਨ ਲੱਖ ਪਚਵੰਜਾ ਹਜ਼ਾਰ। ਬਾਕੀ ਗੱਲਬਾਤ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀਰੇ ਦੀ ਟਰਾਂਸਪੇਰੈਂਸੀ। ਪੰਜ ਹਜ਼ਾਰ ਵੀਰੇ ਹੋਣੇ ਨੇ ਕਿਹਾ ਵਾ ਵੀ ਕਸਟਮਰ ਦੀ ਗੱਡੀ ਆ, ਤੁਹਾਡੇ ਤੋਂ ਲਵਾਂਗੇ, ਹਨਾ?
ਹਾਂਜੀ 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 ਹਾਂਜੀ।
ਪੰਜ ਹਜ਼ਾਰ ਤੁਹਾਡੇ ਤੋਂ ਲੈਣਗੇ। ਬਾਕੀ ਰੇਟ ਤੁਹਾਨੂੰ ਪਤਾ ਲੱਗ ਗਿਆ ਵਾ ਵੀਰੇ, ਤੁਹਾਨੂੰ ਵੀ ਪਤਾ ਡੀਆਰਾਂ ਦਾ ਰੇਟ ਕੀ ਕੁਛ ਚੱਲਦਾ ਅੱਜ ਕੱਲ। ਬਾਕੀ ਜੇ
ਪੈਟਰੋਲ ਪਲੱਸ ਸੀਐਨਜੀ ਹੈ, ਸੀਐਨਜੀ ਕਿੱਟ ਜਿਹੜੀ ਲੱਗੀ ਹੋਈ ਹੈ ਆਪਣਾ ਗਵਰਨਮੈਂਟ ਅਪਰੂਵਡ ਲੱਗੀ ਹੋਈ ਹੈ। ਦੂਜੀ ਗੱਲ ਆਰਸੀ ਦੇ ਕਾਗਜ਼ਾਂ ਦੇ ਉੱਤੇ ਵੀ ਚੜੀ ਹੋਈ ਹੈ।
ਕਾਗਜ਼ਾਂ ਤੇ ਵੀ ਚੜੀ ਆ, ਕਾਗਜ਼ਾਂ ਤੇ ਵੀ ਚੜੀ ਹੋਈ ਆ ਸੀਐਨਜੀ ਵਾਲੀ ਕਿੱਟ।
ਹਾਂਜੀ ਹਾਂਜੀ।
ਤੇ ਉਹਦੇ ਬਾਅਦ ਆ ਗਈ ਹੋਂਡਾ ਸਿਟੀ।
ਹੋਂਡਾ ਸਿਟੀ ਆ ਗਈ ਜੀ, ਇਹ ਬਹੁਤ ਪਿਆਰੀ ਕਾਰ ਹੈ ਜੀ, ਅੱਜ ਕੱਲ੍ਹ ਦੇ ਮੁੰਡਿਆਂ ਦੀ ਪਸੰਦ, ਠੀਕ ਹੈ ਜੀ।
ਪਸੰਦ
ਇਹ ਪਿੱਛੋਂ ਹੈਗੀ ਵੀ ਡਾਕਟਰ ਦੀ ਕਾਰ ਆ,
ਲੈ ਫੇ, ਮਤਲਬ ਸਾਫ ਸੁਥਰੀ ਬਿਲਕੁਲ।
ਮੈਂ ਕਹਿੰਦਾ ਬਹੁਤ ਸਾਫ ਸੁਥਰੀ ਗੱਡੀ, ਚੈੱਕ ਕਰਾਓ। ਦੋ ਹਜ਼ਾਰ ਚੌਦਾਂ ਮਾਡਲ, ਦੂਜੇ ਨਾਂ ਦੀ ਕਾਰ ਹੈ। ਇਹਦਾ ਵੀ ਰੇਟ ਬੜਾ ਛੋਟਾ ਆ। ਚੌਦਾਂ ਮਾਡਲ ਤੁਹਾਨੂੰ ਦੇ ਦਾਂਗੇ ਯੈਸ ਨੋ ਚਾਰ ਲੱਖ ਵੀਹ ਹਜ਼ਾਰ ਰੁਪਏ ਦੀ ਕਾਰ ਦਵਾਂਗੇ ਆਪਾਂ, ਚੌਦਾਂ ਮਾਡਲ, ਦੂਜੇ ਨਾਂ ਦੀ ਕਾਰ।
ਚਾਰ ਲੱਖ।
ਔਰ ਇਹਦਾ ਇੱਕ ਹੋਰ ਪਲੱਸ ਪੁਆਇੰਟ ਹੈ, ਗੱਡੀ ਦੇ ਸਾਰੇ ਸ਼ੀਸ਼ੇ ਨਾਲ ਦੇ ਆ, ਬੰਪਰ ਤੋਂ ਇਲਾਵਾ ਕੋਈ ਪੀਸ ਪੇਂਟ ਨਹੀਂ ਹੈਗਾ, ਸਾਰੇ ਸ਼ੀਸ਼ੇ ਗੱਡੀ ਦੇ ਨਾਲ ਦੇ ਨੇ।
ਓਕੇ,
ਚੌਦਾਂ ਮਾਡਲ ਦੇ ਸ਼ੀਸ਼ੇ ਸਾਰੇ ਚੌਦਾਂ, ਜਿੰਨੇ ਵੀ ਸ਼ੀਸ਼ੇ ਸਾਰੇ ਨਾਲ ਦੇ ਨੇ, ਸਾਰੇ ਨਾਲ।
ਸਾਰੇ ਨਾਲ ਦੇ ਸ਼ੀਸ਼ੇ ਹਨਾ। ਬਾਕੀ ਵੀਰੇ ਨੇ ਦੱਸਤਾ ਬੰਪਰ ਇੱਕ ਪੇਂਟ ਆ, ਉਹ ਜਿਹੜੀ ਵੀ ਚੀਜ਼ ਆਊਗੀ ਤੁਹਾਨੂੰ ਦੱਸ ਕੇ ਮਿਲੂਗੀ ਹਨਾ।
ਅਲੋਏ ਟਾਇਰ ਨਵੇਂ ਨੇ ਗੱਡੀ ਦੇ, ਚਲਾਵਾ ਮੈਂ ਕਹਿੰਦਾ ਇੱਕ ਨੰਬਰ ਗੱਡੀ ਦਾ, ਸਵਾਦ ਆ ਜਾਂਦਾ ਚਲਾ ਕੇ।
ਲਓ ਵੀ ਮਿੱਤਰੋ, ਆ ਤੋਰਾ ਫੇਰਾ ਚੈੱਕ ਕਰ ਲਓ, ਗੱਡੀ ਬਹੁਤ ਸੋਹਣੀ ਆ। ਜਿਹੜੇ ਮੇਰੇ ਭਰਾ ਨੇ ਕੋਈ ਸੌ ਟੱਪੇ ਵਾਲੀ ਗੱਡੀ ਸੋਚੀ ਹੋਈ ਆ, ਇੱਕ ਵਾਰ ਕਾਲ ਜ਼ਰੂਰ ਕਰ ਲਿਓ, ਡੀਲ ਮੈਚੁਰ ਕਰ ਦੇਣਗੇ, ਰੇਟਾਂ ਵਾਲਾ ਵੀ ਕੋਈ ਮਸਲਾ ਨਹੀਂ ਆਊਗਾ।
ਰੇਟਾਂ ਦਾ ਕੋਈ ਮਸਲਾ ਨਹੀਂ, ਆਪਾਂ ਕਰ ਲਾਂਗੇ ਮੈਨੇਜ, ਤੁਸੀਂ ਆਓ ਇੱਕ ਵਾਰੀ ਗੱਡੀ ਜ਼ਰੂਰ ਪਸੰਦ ਕਰੋ।
ਉਹਦੇ ਬਾਅਦ ਪੋਲੋ।
ਇਹ ਆ ਗਈ ਜੀ ਪੋਲੋ ਤੇਰਾਂ ਮਾਡਲ, ਦੂਜੇ ਨਾਂ ਦੀ ਕਾਰ, ਪੂਰੀ ਤਿਆਰ ਕਾਰ, ਐਚ ਡੀ ਲਾਈਟਾਂ, ਅਲੋਏ ਟਾਇਰ, ਸਾਰਾ ਕੁਝ ਫੁੱਲ ਫਲੈਸ਼ ਤਿਆਰ ਹੈ। ਸਪੋਰਟਸ ਕਾਰ ਬਣਾਈ ਵੀ ਆ, ਮੈਂ ਕਹਿੰਦਾ ਪੂਰੀ ਸਪੋਰਟਸ ਕਾਰ ਬਣਾਈ ਹੈ।
ਬੰਦੇ ਨੇ ਡਿਊਲ ਟੋਨ ਵੀ ਕਰਾਈ ਹੋਈ ਆ।
ਦੇਵਾਂਗੇ ਦੋ ਲੱਖ ਪਚਵੰਜਾ ਹਜ਼ਾਰ ਦੀ ਕਾਰ ਦੇ ਦਾਂਗੇ ਜੀ ਤੁਹਾਨੂੰ।
ਉਹ ਬਸ ਕਰੋ ਭਾਜੀ, ਦੋ ਲੱਖ ਪਚਵੰਜਾ ਹਜ਼ਾਰ।
ਮੈਂ ਕਿਹਾ ਜੀ ਤੇਰਾਂ ਮਾਡਲ, ਦੋ ਲੱਖ ਪਚਵੰਜਾ ਹਜ਼ਾਰ ਦੀ ਕਾਰ, ਯੈਸ ਨੋ।
ਉਹ ਲਓ ਵੀ ਮਿੱਤਰੋ, ਦੋ ਲੱਖ ਪਚਵੰਜਾ ਹਜ਼ਾਰ ਆ। ਬਾਕੀ ਮੋਡੀਫਿਕੇਸ਼ਨਾਂ ਸਾਰੀਆਂ ਤੁਹਾਨੂੰ ਦੱਸਤੀਆਂ ਵਾ, ਐਚ ਡੀ ਲਾਈਟਾਂ, ਡਿਊਲ ਟੋਨ ਕਰਾਈ ਹੋਈ ਆ, ਟੌ ਟੱਪੇ ਵਾਲਾ ਪੂਰਾ ਕੰਮ ਖਿੱਚਿਆ ਪਿਆ ਵਾ। ਲੋਨ ਕਰਾ ਦਿਓ ਯਾਰ ਇਹਦੇ ਤੇ।
ਮੈਂ ਕਿਹਾ ਹੱਸ ਕੇ ਵੀਰੇ ਲੋਨ ਹੋ ਜਾਣਾ, ਬਸ ਸਿਬਲ ਵਧੀਆ ਹੋਵੇ, ਸਵਾ ਦੋ ਢਾਈ ਲੋਨ ਕਰਾ ਦਾਂਗੇ ਗੱਡੀ ਦਾ।
ਲਓ ਵੀ, ਸਵਾ ਤੋਂ ਢਾਈ ਲੱਖ ਦਾ ਲੋਨ ਵੀ ਹੋ ਜਾਊਗਾ ਇਹਦੇ ਤੇ। ਫਿਰ ਉਹਦੇ ਬਾਅਦ ਆ ਗਈ
ਆਈ ਟਵੰਟੀ ਬਾਰਾਂ ਬਟਾ ਤੇਰਾਂ, ਬਾਰਾਂ ਦੀ ਮੈਨੂਫੈਕਚਰਿੰਗ ਹੈ ਜੀ, ਤੇਰਾਂ 'ਚ ਕਾਰ ਨਿਕਲੀ ਹੈ ਜੀ।
ਬਾਰਾਂ ਵਟਾ ਤੇਰਾਂ। ਹੂੰ
ਇਹਦਾ ਵੀ ਬੜਾ ਛੋਟਾ ਜਿਹਾ ਰੇਟ ਹੈ। ਇਹ ਮਾੜੀ ਮੋਟੀ ਸਾਈਡਾਂ ਸੂਡਾਂ ਟੱਚਿੰਗ ਹੈਗੀਆਂ ਕਾਰ ਦੀ, ਪੀਸ ਸਾਰੇ ਗੱਡੀ ਦੇ ਨਾਲ ਦੇ ਨੇ, ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਓਕੇ, ਠੀਕ ਹੈ।
ਇਹਦਾ ਵੀ ਛੋਟਾ ਰੇਟ ਹੈ, ਦੋ ਲੱਖ ਪਚੱਤਰ ਹਜ਼ਾਰ ਰੁਪਏ ਦੀ ਤੁਹਾਨੂੰ ਕਾਰ ਦਵਾਂਗੇ, ਯੈਸ ਨੋ।
ਦੋ ਲੱਖ ਪਝੱਤਰ ਹਜ਼ਾਰ।
ਹਾਂਜੀ, ਦੋ ਲੱਖ ਪਚੱਤਰ ਹਜ਼ਾਰ ਦੀ ਕਾਰ ਮਿਲਣੀ ਹੈ ਜੀ, ਢਾਈ ਤੋਂ ਪੌਣੇ ਤਿੰਨ ਗੱਡੀ ਤੇ ਲੋਨ ਹੋਣਾ ਆਰਾਮ ਨਾਲ।
ਲਓ ਵੀ ਮਿੱਤਰੋ, ਢਾਈ ਲੱਖ ਤੋਂ ਪੌਣੇ ਤਿੰਨ ਲੱਖ ਤੱਕ ਦਾ ਲੋਨ, ਦੋ ਲੱਖ ਪਝੱਤਰ ਹਜ਼ਾਰ ਸਿਰਫ ਤੇ ਸਿਰਫ ਇਹਦੀ ਕੀਮਤ ਆ। ਬਾਕੀ ਇੰਸ਼ੋਰੈਂਸ ਹੈਗੀ ਇਹਦੀ?
ਨਹੀਂ, ਇੰਸ਼ੋਰੈਂਸ ਹੈ ਨਹੀਂ ਕਾਰ, ਨਹੀਂ ਇੰਸ਼ੋਰੈਂਸ।
ਇਹਦੀ ਇੰਸ਼ੋਰੈਂਸ ਹੈ ਨਹੀਂ, ਹਨਾ? ਬਾਕੀ ਵੀਰੇ, ਜਿਹੜੀ ਵੀ ਗੱਡੀ ਦੀ ਕੋਈ ਵੀ ਇੰਸ਼ੋਰੈਂਸ ਵਗੈਰਾ ਹੋਊਗੀ, ਉਹ ਸਭ ਕੁਝ ਤੁਹਾਨੂੰ ਦੱਸ ਗਈ ਇੱਥੇ ਵੀਡੀਓ ਦੇ ਵਿੱਚ ਕਰਾਂਗੇ। ਬਾਕੀ ਜਿਹੜੀ ਕੋਈ ਇਨਫੋਰਮੇਸ਼ਨ ਥੋੜੀ ਬਹੁਤੀ ਰਹਿ ਗਈ ਹੈ ਸਾਡੇ ਤੋਂ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ ਭਾਜੀ, ਆਪਾਂ ਵੀ ਭੁੱਲ ਹੀ ਜਾਂਦੇ ਆ ਨਾ ਕਿਸੇ ਟਾਈਮ।
ਹਾਂਜੀ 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 ਹਾਂਜੀ।
ਸਕਰੀਨ ਤੇ ਮੈਂ ਨੰਬਰ ਤਾਂ ਹੀ ਪਾਏ ਹੋਏ ਆ।
ਬਾਕੀ ਜਿਹੜੇ ਬਾਈ ਨੇ ਵੀ ਗੱਡੀ ਪਸੰਦ ਆਂਦੀ ਹੈ, ਵੀਡੀਓ ਵੀਡੀਓ ਆਪਣਾ ਤੁਸੀਂ ਪਹਿਲਾਂ ਕੀ ਕਰਨਾ ਹੈ, ਆਪਾਂ ਨੂੰ WhatsApp ਤੇ ਤੁਸੀਂ ਸਕਰੀਨਸ਼ਾਟ ਖਿੱਚ ਕੇ WhatsApp ਤੇ ਫੋਟੋ ਭੇਜਣੀ ਹੈ ਜੀ, ਠੀਕ ਹੈ ਜੀ।
ਹੂੰ
ਉਸ ਤੋਂ ਬਾਅਦ ਤੁਹਾਨੂੰ ਅਸੀਂ ਜਿਹੜੀ ਵੀ ਗੱਡੀ ਪਸੰਦ ਆਂਦੀ ਹੈ, ਆਪਾਂ ਤੁਹਾਨੂੰ ਸਾਰੀ ਗੱਡੀ ਦੀ ਵੀਡੀਓ ਦਿਖਾਵਾਂਗੇ ਜੀ। Then ਉਸ ਤੋਂ ਬਾਅਦ ਤੁਸੀਂ ਟੋਕਨ ਵਗੈਰਾ ਜੋ ਵੀ ਕਰਨਾ ਉਸ ਤੋਂ ਬਾਅਦ ਕਰਨਾ ਹੈ।
ਉਦੋਂ ਬਾਅਦ ਕਰਨਾ ਵਾ। ਇਹ ਫਰਾਡ
ਇਹ ਮੇਨ ਗੱਲ ਹੈ ਜੀ, ਇਹ ਮਤਲਬ ਕਿ ਆਪਾਂ ਤਾਂ ਦੱਸ ਰਹੇ ਹਾਂ, ਅੱਜ ਕੱਲ੍ਹ ਫਰੋਡ ਬਹੁਤ ਜ਼ਿਆਦਾ ਆ।
ਬਹੁਤ ਜ਼ਿਆਦਾ ਵਾ, ਬਿਲਕੁਲ। ਫਿਰ ਉਦੋਂ ਬਾਅਦ ਆ ਗਈ ਆਈ ਟਵੰਟੀ,
ਆਈ ਟਵੰਟੀ ਦੋ ਹਜ਼ਾਰ ਸਤਾਰਾਂ ਮੈਨੂਫੈਕਚਰਿੰਗ ਹੈ, ਅਠਾਰਾਂ ਚ ਕਾਰ ਨਿਕਲੀ ਹੈ ਜੀ, ਪਹਿਲੇ ਨਾਂ ਦੀ ਕਾਰ ਹੈ, ਇੰਸ਼ੋਰੈਂਸ ਫੁੱਲ ਕਾਰ ਦੀ, ਇੰਸ਼ੋਰੈਂਸ ਫੁੱਲ ਕਾਰ ਦੀ, ਬਹੁਤ ਸੋਹਣੀ ਕਾਰ ਹੈ ਵੀ, ਸਪੋਰਟਸ ਮਾਡਲ ਹੈ ਗੱਡੀ ਦਾ।
ਇੰਸ਼ੋਰੈਂਸ ਫੁੱਲ। ਲਓ ਵੀ, ਹੂੰ
ਮੈਂ ਕਹਿੰਦਾ ਸਵਾਦ ਆ ਜਾਂਦਾ, ਅੰਦਰੋਂ ਸੀਟ ਕਵਰ ਨਵੇਂ ਗੱਡੀ ਦੇ, ਟਾਇਰ ਅਲੋਏ ਸਾਰਾ ਕੁਝ ਨਵਾਂ ਗੱਡੀ ਦਾ।
ਓਕੇ,
ਛੋਟੇ ਜਿਹੇ ਰੇਟ 'ਤੇ ਕਾਰ ਦੇਵਾਂਗੇ, ਪੰਜ ਲੱਖ ਅੱਸੀ ਹਜ਼ਾਰ ਦੀ ਕਾਰ ਦੇ ਦਾਂਗੇ, ਸਤਾਰਾਂ ਬਟਾ ਅਠਾਰਾਂ, ਅੱਸੀ ਸਾਢੇ ਪੰਜ ਲੱਖ ਰੁਪਏ ਲੋਨ ਕਰਾ ਦਾਂਗੇ ਗੱਡੀ ਦਾ।
ਪੰਜ ਲੱਖ ਅੱਸੀ ਹਜ਼ਾਰ। ਨਾਲ ਜ਼ਰੂਰ ਨੋਟ ਕਰੀ ਜਾਇਓ। ਰੇਟ ਸਾਰਾ ਗੱਡੀ ਦੀ ਕੰਡੀਸ਼ਨ ਤੇ ਉਹਦੇ ਮਾਡਲ ਤੇ ਉਹਦੇ ਓਨਰ ਦੇ ਹਿਸਾਬ ਨਾਲ ਹੁੰਦਾ ਹਨਾ।
ਹਾਂਜੀ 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 ਹਾਂਜੀ,
ਬਾਕੀ ਰੇਟ ਤੁਹਾਨੂੰ ਦੱਸਤਾ ਵਾ ਤੇ ਇਹਦੇ ਤੇ ਵੀ ਲੋਨ ਹੋ ਜਾਊਗਾ।
ਆਰਾਮ ਨਾਲ ਵੀਰੇ, ਆਰਾਮ ਨਾਲ।
ਬਾਕੀ ਆਪਣਾ ਸਿਬਲ ਸਕੋਰ ਵਧੀਆ ਲੈ ਕੇ ਆਇਓ। ਉਹਦੇ ਬਾਅਦ ਫੇਰ ਆ ਗਈ ਪੋਲੋ,
ਪੋਲੋ ਦੋ ਹਜ਼ਾਰ ਬਾਰਾਂ ਮਾਡਲ, ਪਹਿਲੇ ਨਾਂ ਦੀ ਕਾਰ, ਬਾਰਾਂ ਮਾਡਲ ਪਹਿਲੇ ਨਾਂ ਦੀ ਕਾਰ ਲੱਭਦੀ ਨਹੀਂ।
ਬਾਰਾਂ ਮਾਡਲ ਆ ਗਈ ਇਹ। ਬਾਈ ਮੈਂ ਕਹਿੰਦਾ ਸੋਹਣਾ ਜਿਹਾ ਰੇਟ ਦੇ ਦੋ, ਬੰਦਾ ਖੁਸ਼ ਹੋ ਜਾਵੇ।
ਮੈਂ ਕਹਿੰਦਾ ਬਾਰਾਂ ਮਾਡਲ ਪਹਿਲੇ ਨਾਂ ਦੀ ਕਾਰ, ਫੁੱਲ ਇੰਸ਼ੋਰਡ, ਬੀਮਾ ਫੁੱਲ, ਦੋ ਲੱਖ ਪੈਂਤੀ ਹਜ਼ਾਰ ਵੈਲਿਊ ਪਈ ਹੋਈ ਹੈ ਬੀਮੇ ਦੇ, ਬੀਮਾ ਫੁੱਲ।
ਬੀਮਾ ਵੀ ਫੁੱਲ। ਓਕੇ,
ਇਹ ਤੁਹਾਨੂੰ ਲਾਸਟ ਰੇਟ ਤੇ ਕਾਰ ਮਿਲਣੀ ਹੈ ਜੀ, ਢਾਈ ਲੱਖ ਰੁਪਏ ਦੀ ਕਾਰ ਦੇ ਦਾਂਗੇ, ਬਾਰਾਂ ਮਾਡਲ ਪਹਿਲੇ ਨਾਂ ਦੀ।
ਦੋ ਲੱਖ ਤੇ ਪੰਜਾਹ ਹਜ਼ਾਰ ਸਿਰਫ ਇਹਦੀ ਕੀਮਤ ਆ। ਬਾਕੀ ਵੋਕਸਵੈਗਨ ਦੀ ਕਿਸੇ ਵੀ ਮੇਰੇ ਭਰਾ ਨੂੰ ਬਿਲਡ ਕੁਆਲਿਟੀ ਦੱਸਣ ਦੀ ਲੋੜ ਨਹੀਂ ਹਨਾ।
ਬਿਲਡ ਕੁਆਲਿਟੀ ਬਹੁਤ ਵਧੀਆ, ਇੰਜਨ ਗੇਅਰ ਦੀ ਪੂਰੀ ਐਨ ਘੈਂਟ ਗਰੰਟੀ ਦੀ, ਆਵਾਜ਼ ਹੀ ਬੜੀ ਸਾਇਲੈਂਟ ਆ ਕਾਰ ਦੀ, ਪੈਟਰੋਲ ਵਰਗੀ ਤਾਂ ਆਵਾਜ਼ ਆ। ਚੱਲੀ ਵੀ ਕੁਛ ਨਹੀਂ, ਸੱਤਰ ਹਜ਼ਾਰ ਕਿਲੋਮੀਟਰ ਚੱਲੀ ਸਾਰੀ।
ਬਾਕੀ ਬਾਕੀ ਇਹ ਵੀ ਆ ਵੀ ਜਦੋਂ ਉਹ ਗੱਡੀ ਲੈਣ ਆਉਂਗੇ, ਇੱਕ ਵਾਰੀ ਟਰਾਈ ਲੈ ਕੇ ਜਾਇਓ ਭਾਵੇਂ ਹਨਾ, ਤਸੱਲੀ ਆਪਣੀ ਪੂਰੀ ਕਰਕੇ ਜਾਇਓ।
ਜ਼ਰੂਰ ਜ਼ਰੂਰ ਜ਼ਰੂਰ।
ਤੇ ਭਾਜੀ ਚਾਹ ਪਾਣੀ ਪੂਰਾ ਮਾਨ ਤਾਨ ਵਧੀਆ।
ਮੈਂ ਕਿਹਾ ਬਾਰੇ, ਮੈਂ ਕਿਹਾ ਕੋਈ ਚੱਕਰ ਵਾਲੀ ਗੱਲ ਨਹੀਂ, ਆਓ ਸਾਡੇ ਕੋਲ ਇੱਕ ਵਾਰੀ, ਸੇਵਾ ਦਾ ਮੌਕਾ ਜ਼ਰੂਰ ਦਿਓ।
ਠੀਕ ਆ। ਤੇ ਉਦੋਂ ਬਾਅਦ ਫੇਰ ਆ ਗਈ
ਉਸ ਤੋਂ ਬਾਅਦ ਆ ਗਈ ਦੋ ਹਜ਼ਾਰ ਉੱਨੀ ਮਾਡਲ V D I Dzire, ਦੂਜੇ ਨਾਂ ਦੀ ਕਾਰ, ਸੱਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ, ਬਹੁਤ ਪਿਆਰੀ ਕਾਰ ਹੈ।
ਉੱਨੀ ਮਾਡਲ। ਓਕੇ, ਹੂੰ
ਇਹਦਾ ਵੀ ਬੜਾ ਛੋਟਾ ਜਿਹਾ ਰੇਟ ਹੈ। ਮਾਰਕੀਟ 'ਚ ਗੱਡੀਆਂ ਦੋ ਹਜ਼ਾਰ ਉੱਨੀ ਮਾਡਲ ਵਿਕਦੀ ਹੈ ਜੀ ਸੱਤ ਲੱਖ ਦੀ, ਸਾਢੇ ਸੱਤ ਦੀ ਵੀ ਵਿਕਦੀਆਂ ਨੇ, ਸਾਢੇ ਛੇ ਦੀ ਵੀ ਵਿਕਦੀਆਂ ਨੇ, ਆਪਾਂ ਦੇ ਦਾਂਗੇ ਪੰਜ ਲੱਖ ਪਚਾਸੀ ਹਜ਼ਾਰ ਦੀ ਕਾਰ ਦੇ ਦਾਂਗੇ।
ਹੂੰ ਵਿਕਦੀਆਂ, ਪੱਕੀ ਗੱਲ ਹੈ।
ਮੈਂ ਕਿਹਾ ਪੱਕੀ ਗੱਲ ਹੈ, ਤੇ ਸਾਢੇ ਪੰਜ ਲੱਖ ਰੁਪਏ ਲੋਨ ਹੋਣਾ ਗੱਡੀ ਦਾ।
ਹਲ ਲਓ ਵੀ ਮਿੱਤਰੋ, ਰੇਟ ਦਾ ਵੀ ਪਟਾਕਾ ਪੈ ਗਿਆ ਤੇ ਲੋਨ ਦਾ ਵੀ। ਲੋਨ ਦੇ ਉੱਤੇ ਸਿਰਫ ਤੁਸੀਂ ਤੇ ਡਾਊਨ ਪੇਮੈਂਟ ਸਿਰਫ ਤੇ ਸਿਰਫ ਪੱਚੀ ਹਜ਼ਾਰ ਲੈ ਕੇ ਆਣੀ ਆ।
ਬਸ ਬਸ ਬਸ, ਪੰਜ ਲੱਖ ਪਚਾਸੀ ਹਜ਼ਾਰ ਦੀ ਕਾਰ ਦੇ ਦਾਂਗੇ।
ਪੰਜ ਲੱਖ ਪਚਾਸੀ ਹਜ਼ਾਰ, ਪੰਜ ਲੱਖ ਪਚਾਸੀ ਹਜ਼ਾਰ ਚ ਤੁਹਾਨੂੰ ਗੱਡੀ ਬਣ ਜਾਣੀ ਹੈ ਇਹ। ਫਿਰ ਉਸ ਤੋਂ ਬਾਅਦ ਆ ਗਈ ਆਪਣੇ
ਟੋਇਟਾ ਦੀ ਇਟੀਓਸ ਆ ਗਈ ਜੀ, ਦੋ ਹਜ਼ਾਰ ਤੇਰਾਂ ਮਾਡਲ, ਦੂਜੇ ਨਾਂ ਦੀ ਕਾਰ, ਲੱਖ ਕਿਲੋਮੀਟਰ ਚੱਲੀ ਹੋਈ ਹੈ ਜੀ।
ਹੂੰ ਹੂੰ ਓਕੇ,
ਇਹ ਵੀ ਤੁਹਾਨੂੰ ਲੱਖ ਕਿਲੋਮੀਟਰ ਦੀ ਹੋਰ ਮੈਂ ਗਾਰੰਟੀ ਦੇ ਦੂੰਗਾ।
ਦੇ ਦੋਗੇ?
ਇੰਜਨ ਗੇਅਰ ਦੀ ਪੂਰੀ ਗਾਰੰਟੀ ਦੇਵਾਂਗੇ ਤੁਹਾਨੂੰ ਗੱਡੀ ਦੀ। ਇੰਨੀ ਕੁ ਪਿਆਰੀ ਕਾਰ ਹੈ, ਬਹੁਤ ਵਧੀਆ ਕਾਰ ਹੈ।
ਹਾਂ ਹਾਂ,
ਇਹ ਵੀ ਬੜਾ ਛੋਟਾ ਜਿਹਾ ਰੇਟ ਹੈ, ਤਿੰਨ ਲੱਖ ਵੀਹ ਹਜ਼ਾਰ ਰੁਪਏ ਦੀ ਕਾਰ ਦੇਵਾਂਗੇ ਆਪਾਂ, ਤੇਰਾਂ ਮਾਡਲ ਤੁਹਾਨੂੰ।
ਤੇਰਾਂ ਮਾਡਲ, ਤਿੰਨ ਲੱਖ ਤੇ ਸਿਰਫ ਵੀਹ ਹਜ਼ਾਰ ਦੀ ਗੱਡੀ।
ਹਾਂਜੀ,
ਬਾਕੀ ਮੌਕੇ ਤੇ ਆ ਜਾਓ, ਬਾਈ ਹੋਣੀ ਕਰ ਲੈਣਗੇ, ਕਰਨਗੇ।
ਉਹ ਆਪਾਂ ਜ਼ਰੂਰ ਕਰਾਂਗੇ ਜੀ, ਜਿਹੜਾ ਮਾੜਾ ਮੋਟਾ ਮਾਨਤਾਨ ਹੁੰਦਾ ਆ, ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਕਰੀਏ ਜ਼ਰੂਰ।
ਬਸ ਠੀਕ ਹੈ, ਬਾਕੀ ਮੌਕੇ ਤੇ ਆ ਜਾਓ, ਰੇਟ ਤੁਹਾਨੂੰ ਥੋੜਾ ਬਹੁਤ ਨੈਗੋਸ਼ੀਏਬਲ ਹੋਰ ਵੀ ਹੋ ਜਾਊਗਾ, ਮਾਨਤਾਨ ਤੁਹਾਡਾ ਰੱਖ ਲਿਆ ਜਾਊਗਾ। ਤੇ ਬਾਕੀ ਜਿਹੜੇ ਮੇਰੇ ਭਰਾ ਕਿਸੇ ਡਰਾਈਵਰ ਨੇ ਵੀ ਕੋਈ ਗੱਡੀ ਲੈਣੀ ਹੈਗੀ ਆ, ਉਹਦੇ ਲਈ ਵੀ ਇਹ ਗੱਡੀ ਬੈਸਟ ਹੈਗੀ ਆ। ਉਹਦੇ ਬਾਅਦ ਫੇਰ ਆ ਗਈ ਡੀਆਰ ਸਵਿਫਟ ਆ।
ਇਹ ਆ ਗਈ ਸਵਿਫਟ ਪੰਦਰਾਂ model V X I petrol, ਦੋ ਹਜ਼ਾਰ ਪੰਦਰਾਂ ਮਾਡਲ V X I petrol.
okay, ਹੂੰ
ਇਹਦਾ ਤਾਂ ਇਹਨੂੰ ਤਾਂ ਬਸ ਇਹਦੀ ਡਿਸਕ੍ਰਿਪਸ਼ਨ ਦੇਣ ਦੀ ਵੀ ਲੋੜ ਨਹੀਂ, ਇੰਨੀ ਪਿਆਰੀ ਕਾਰ ਹੈ।
<laughs> ਸਹੀ ਗੱਲ।
ਨਵੇਂ ਅਲੋਏ ਟਾਇਰ ਲੱਗੇ ਹੋਏ ਨੇ, ਪੈਟਰੋਲ ਦੀ V X I ਕਾਰ ਹੈ, ਦੂਜਾ ਪਹਿਲੇ ਨਾਂ ਦੀ ਕਾਰ ਹੈ, ਬੀਮਾ ਫੁੱਲ ਹੈ, ਬੀਮਾ ਫੁੱਲ ਹੈ।
ਹੂੰ ਅੱਛਾ, ਪਹਿਲੇ ਨਾਂ ਦੀ ਆ।
ਤੁਹਾਨੂੰ ਛੋਟੇ ਜਿਹੇ ਰੇਟ ਤੇ ਕਾਰ ਦੇ ਦਾਂਗੇ ਆਪਾਂ, ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਦੀ ਕਾਰ ਦੇਵਾਂਗੇ। ਪੰਜ ਹਜ਼ਾਰ ਅਸੀਂ ਫੀਸ ਲਵਾਂਗੇ ਕਿਉਂਕਿ ਪਾਰਟੀ ਦੀ ਕਾਰ ਆ।
ਤਾਂ ਸਿਰਫ ਤਿੰਨ ਲੱਖ ਪਝੱਤਰ ਹਜ਼ਾਰ। ਬਾਕੀ ਵੀਰੇ ਹੋਣੀ ਪੰਜ ਹਜ਼ਾਰ ਰੁਪਇਆ ਤੁਹਾਡੇ ਤੋਂ ਲੈਣਗੇ ਕਿਉਂਕਿ ਪਾਰਟੀ ਦੀ ਕਾਰ ਆ। ਬਾਕੀ ਮੌਕੇ ਤੇ ਆ ਜਿਓ, ਕੋਈ ਰੇਟਾਂ ਵਾਲਾ ਮਸਲਾ ਇੰਨਾ ਹੈ ਨਹੀਂਗਾ ਵੀਰੇ, ਮੇਨ ਤੁਹਾਨੂੰ ਚੀਜ਼ ਪਸੰਦ ਆਣੀ ਚਾਹੀਦੀ ਹੈ। ਤੇ ਉਹਦੇ ਬਾਅਦ ਆ ਗਈ ਮਿੰਨੀ ਐਸਯੂਵੀ ਦੇ ਵਿੱਚ ਜਿਹੜੀ ਗੱਡੀ ਝੋਟਾ ਮੰਨੀ ਜਾਂਦੀ ਆ।
ਮੈਂ ਕਿਹਾ ਜੀ ਬਹੁਤ ਪਿਆਰੀ, ਬਹੁਤ ਸੋਹਣੀ ਕਾਰ ਹੈ ਜੀ, ਮਜ਼ਾ ਆਉਂਦਾ ਇਹਨੂੰ ਚਲਾ ਕੇ।
ਹੂੰ
ਮਤਲਬ ਕਿ ਆਪਾਂ ਕਹਿੰਦੇ ਐਕਸ ਯੂ ਵੀ ਲੈਣੀ ਆਪਾਂ ਬੜੇ ਛੋਟੇ ਰੇਟ ਤੇ, ਘੱਟ ਬਜਟ 'ਤੇ, ਇਸ ਤੋਂ ਪਿਆਰੀ ਕਾਰ ਕੋਈ ਹੈ ਨਹੀਂ।
ਨਹੀਂ ਨਹੀਂ ਗਿਆ ਨਾ। ਲਓ ਵੀ ਮਿੱਤਰੋ, ਗੱਡੀ ਦਾ ਪਹਿਲਾਂ ਤੋਰਾ ਫੇਰਾ ਚੈੱਕ ਕਰੋ, ਡਿਟੇਲ ਦੱਸ ਦਿਓ ਭਾਜੀ ਇਹਦੀ।
ਦੋ ਹਜ਼ਾਰ ਚੌਦਾਂ ਮਾਡਲ ਹੈ, ਪੰਦਰਾਂ 'ਚ ਕਾਰ ਨਿਕਲੀ ਹੈ, ਪਹਿਲੇ ਨਾਂ ਦੀ ਕਾਰ ਹੈ।
ਹੂੰ ਚੌਦਾਂ ਬਟਾ ਪੰਦਰਾਂ, ਪਹਿਲੇ ਨਾਂ ਦੀ ਕਾਰ, ਬਾਕੀ ਵੇਰੀਐਂਟ ਇਹਦਾ
ਬੜਾ ਛੋਟਾ ਜਿਹਾ ਰੇਟ ਹੈ ਜੀ, ਤਿੰਨ ਲੱਖ ਪੈਂਹਠ ਹਜ਼ਾਰ ਦੀ ਕਾਰ, ਚੌਦਾਂ ਬਟਾ ਪੰਦਰਾਂ, ਤਿੰਨ ਲੱਖ ਪੈਂਹਠ ਹਜ਼ਾਰ ਦੀ ਕਾਰ, ਤਿੰਨ ਲੱਖ ਸੱਠ ਹਜ਼ਾਰ ਦੀ ਦੇ ਦਾਂਗੇ।
ਦੇਖ ਲਓ। ਆ ਲਓ ਵੀ ਮਿੱਤਰੋ, ਤਿੰਨ ਲੱਖ ਤੇ ਸੱਠ ਹਜ਼ਾਰ ਦੇ ਵਿੱਚ ਕੁੱਲ ਤੁਹਾਨੂੰ ਇਹ ਗੱਡੀ ਮਿਲ ਜਾਣੀ ਆ,
ਚੌਦਾਂ ਬਟਾ ਪੰਦਰਾਂ, ਪਹਿਲੇ ਨਾਂ ਦੀ ਕਾਰ। ਉਧਰ ਉਧਰ
ਪਹਿਲੇ ਨਾਂ ਦੀ ਆ। ਬਾਕੀ ਫੁੱਲ ਜ਼ਿੰਮੇਵਾਰੀ ਗੱਡੀ ਦੀ, ਕੋਈ ਲਾਂਭੇ ਵਾਲਾ ਕੰਮ ਨਹੀਂ, ਤੇ ਲੋਨ ਇਹਦੇ ਤੇ ਵੀ ਹੋ ਜਾਊਗਾ
ਟਾਇਰ ਟੱਪੇ ਚੈੱਕ ਕਰੋ ਆਰਾਮ ਨਾਲ ਵੀਰੇ, ਸਵਾ ਤਿੰਨ ਸਾਢੇ ਤਿੰਨ ਲੋਨ ਹੋਣਾ ਗੱਡੀ ਤੇ। ਗੱਡੀ ਚੈੱਕ ਕਰਾਓ ਤੁਸੀਂ।
ਵੀਰੇ। ਲੋਨ ਤੁਹਾਨੂੰ ਤਾਂ ਬਾਰ-ਬਾਰ ਦੱਸਦੇ ਹੁੰਦੇ, ਕਈ ਭਰਾ ਆਪਣੇ ਕਹਿੰਦੇ ਆ ਵੀ ਤੁਸੀਂ ਹਮੇਸ਼ਾ ਲੋਨ ਕਿਉਂ ਕਹਿੰਦੇ ਹੋ। ਲੋਨ ਤੁਹਾਨੂੰ ਤਾਂ ਦੱਸਦੇ ਆ ਕਿਉਂਕਿ ਜ਼ਿਆਦਾਤਰ ਆਪਣੇ ਭਰਾਵਾਂ ਦੀ ਡਿਮਾਂਡ ਇਹੀ ਹੁੰਦੀ ਆ ਵੀ ਲੋਨ ਦੇ ਉੱਤੇ ਗੱਡੀ ਲੈਣੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਉਹ ਚੀਜ਼ ਸਾਨੂੰ ਇਨਫੋਰਮੇਸ਼ਨ ਦੇਣੀ ਜ਼ਰੂਰੀ ਆ ਤੁਹਾਨੂੰ, ਤਾਂ ਇਹਨਾਂ ਚੀਜ਼ਾਂ ਬਾਰੇ ਗਾਈਡ ਕਰਦੇ ਆ। ਬਾਕੀ ਸੋਹਣੀ ਗੱਡੀ ਆ, ਰੇਟ ਵੀ ਸੋਹਣਾ। ਉਹਦੇ ਬਾਅਦ ਆ ਗਈ ਰੇਟਸ।
ਰੇਟਸ ਆ ਗਈ ਜੀ ਦੋ ਹਜ਼ਾਰ ਦਸ ਮਾਡਲ, ਦੂਜੇ ਨਾਂ ਦੀ ਕਾਰ ਹੈ, ਗੱਡੀ ਟੱਚਿੰਗ ਟੁਚਿੰਗ ਹੈਗੀ ਹੈ ਜੀ, ਠੀਕ ਹੈ ਜੀ।
ਹੂੰ ਓਕੇ, ਹੈਗੀ ਆ
ਹਾਂ, ਬਾਕੀ ਆਪਣੀ ਇੰਜਨ ਦੀ, ਗੇਅਰ ਦੀ ਗਾਰੰਟੀ ਹੋਊਗੀ, ਪੀਸ ਗੱਡੀ ਦੇ ਸਾਰੇ ਨਾਲ ਦੇ ਹੈਗੇ ਆ।
ਬਿਲਕੁਲ। ਓਕੇ, ਹੂੰ
ਦੋ ਹਜ਼ਾਰ ਦਸ ਮਾਡਲ ਹੈ, ਦੂਜੇ ਨਾਂ ਦੀ ਕਾਰ ਹੈ, ਇਹਦਾ ਰੇਟ ਹੈਗਾ ਡੇਢ ਲੱਖ ਰੁਪਏ ਦੀ, ਆਪਾਂ ਤੁਹਾਨੂੰ ਯੈਸ ਨੋ ਕਾਰ ਦੇ ਦਾਂਗੇ, ਇੱਕ ਲੱਖ ਪੰਤਾਲੀ ਹਜ਼ਾਰ ਦੀ ਕਾਰ ਦੇ ਦਾਂਗੇ,
ਔਰ ਲਓ ਵੀ ਮਿੱਤਰੋ, ਇੱਕ ਲੱਖ ਪੰਤਾਲੀ ਹਜ਼ਾਰ ਦੇ ਵਿੱਚ ਕੁੱਲ। ਮਾਡਲ ਕਿੰਨਾ ਦੱਸਿਆ ਦਾ?
ਦਸ ਮਾਡਲ ਜੀ।
ਦਸ ਮਾਡਲ ਗੱਡੀ ਹੈ ਨਾ, ਇੱਕ ਲੱਖ ਪੰਤਾਲੀ ਹਜ਼ਾਰ, ਇੰਜਨ ਗੇਅਰ ਦੀ ਫੁੱਲ ਗਾਰੰਟੀ।
ਬਾਕੀ ਪੇਂਟ ਥੋੜੀ ਬਹੁਤੀ ਟੱਚਿੰਗ ਹੈਗੀ ਆ।
ਟੱਚਿੰਗ ਹੈਗੀ ਹੈ ਜੀ, ਪੀਸ ਸਾਰੇ ਨਾਲ ਦੇ ਆ, ਸਕ੍ਰੈਚ ਸਕਰੂਚ ਹੈਗੀ, ਮਾੜੀ ਮੋਟੀ ਪੇਂਟ ਕਰਾਣੀ ਪੈਂਦੀ ਹੈ ਗੱਡੀ।
ਹਾਂ, ਉਹ ਪੇਂਟ ਕਰਾਣੀ ਪੈਂਦੀ ਆ ਕਿਉਂਕਿ ਜੱਚਦੀ ਨਹੀਂ ਖੜੀ ਹਨਾ।
ਹਾਂਜੀ ਹਾਂਜੀ ਹਾਂਜੀ
ਬਾਕੀ ਜੇ ਕਿਸੇ ਭਰਾ ਨੇ ਲੈ ਕੇ ਵੀ ਗੱਡੀ ਜਾਣੀ ਹੁੰਦੀ, ਉਹ ਵੀ ਤਾਂ ਕਰਾਊਗਾ ਹੀ, ਉਹ ਆਪਾਂ ਪਹਿਲਾਂ ਹੀ ਡਨ ਕਰਾ ਕੇ ਦੇ ਰਹੇ ਹਾਂ।
ਹਾਂ ਹਾਂ ਬਸ।
ਤੇ ਵੀਰੇ, ਹੋਪ ਕਰਦੇ ਆ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਜਿਹੜੇ ਵੀ ਮੇਰੇ ਭਰਾ ਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਨਾ, ਦਵਾ ਦਵ ਲਾਈਕ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਦੇ ਦਿਆ ਕਰੋ, ਕਿਉਂਕਿ ਜਦੋਂ ਤੁਸੀਂ ਇੱਕ ਸੋਹਣਾ ਜਿਹਾ ਕਮੈਂਟ ਦਿੰਦੇ ਹੋ ਤਾਂ ਸਾਨੂੰ ਬਹੁਤ ਮਤਲਬ ਕਿ ਮੋਟੀਵੇਸ਼ਨ ਮਿਲਦੀ ਆ ਵੀ ਆਪਾਂ ਤੁਹਾਡੇ ਲਈ ਵਧੀਆ ਤੋਂ ਵਧੀਆ ਕਾਰ ਬਾਜ਼ਾਰਾਂ ਦੇ ਉੱਤੇ ਜਾ ਕੇ ਸੋਹਣੀਆਂ ਸੋਹਣੀਆਂ ਗੱਡੀਆਂ ਸੋਹਣੇ ਸੋਹਣੇ ਰੇਟਾਂ ਦੇ ਉੱਤੇ ਤੇ ਸੋਹਣੇ ਸੋਹਣੇ ਭਰਾਵਾਂ ਦੇ ਕੋਲ ਹਨਾ ਲੈ ਕੇ ਆਉਂਦੇ ਰਹੀਏ। ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਣਾ ਤਾਂ ਮੇਰੇ ਭਰਾਵਾਂ ਦਾ ਸਭ ਤੋਂ ਪਹਿਲਾ ਫਰਜ਼ ਆ। ਤੇ ਇੱਕ ਵੀਡੀਓ 'ਚ ਇਹ ਵੀ ਅਸੀਂ ਕਹਿਣਾ ਚਾਹਾਂਗੇ ਵੀ ਜੇ ਕਿਸੇ ਵੀ ਭਰਾ ਨੇ ਆਪਣਾ ਕਿਸੇ ਵੀ ਗੱਡੀ ਦੀ, ਘਰੇਲੂ ਗੱਡੀ ਦੀ ਜਾਂ ਕਿਸੇ ਕਾਰ ਬਾਜ਼ਾਰ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਨੂੰ ਦਿੱਤੇ ਗਏ ਨੰਬਰਾਂ ਦੇ ਉੱਤੇ, ਨੀਚੇ ਨੰਬਰ ਚੱਲਦੇ ਪਏ ਆ, ਸੰਪਰਕ ਜ਼ਰੂਰ ਕਰਿਓ। ਤੇ ਉਹਦੇ ਬਾਅਦ ਤੁਹਾਨੂੰ ਵੀਰੇ ਹੁਣਾਂ ਦੇ ਸਾਰੇ ਨੰਬਰ ਆਪਾਂ ਨੀਚੇ ਮੈਂਸ਼ਨ ਕੀਤੇ ਹੀ ਹੋਏ ਆ, ਕਾਲ ਜ਼ਰੂਰ ਕਰ ਲਿਓ। ਲੋਕੇਸ਼ਨ ਦਾ ਲਿੰਕ ਮੈਂ ਸਾਰਾ ਡਿਸਕ੍ਰਿਪਸ਼ਨ ਦੇ ਵਿੱਚ ਪਾਤਾ ਵਾ। ਸਾਡੀ ਅੱਜ ਦੀ ਵੀਡੀਓ, ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ 'ਚ। ਚੰਗਾ ਜੀ, ਸਤਿ ਸ੍ਰੀ ਅਕਾਲ।